ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, Punjab Belt Channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੁੱਖ ਤੌਰ ਤੇ ਅਸੀਂ ਹੜ੍ਹਾਂ ਨਾਲ ਪੰਜਾਬ ਦੇ ਵਿੱਚ ਹੋਈ ਤਬਾਹੀ ਦੇ ਉੱਪਰ ਗੱਲ ਕਰਾਂਗੇ ਕਿ ਆਖਿਰ ਇਸ ਨੁਕਸਾਨ ਦੀ ਭਰਪਾਈ ਕਰੇਗਾ ਕੌਣ। ਅੱਜ ਇਸ ਮੁੱਦੇ ਦੇ ਉੱਪਰ ਚਰਚਾ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਜਿਵੇਂ ਕਿ ਆਪਾਂ ਸ਼ੁਰੂ ਵਿੱਚ ਹੀ ਮੈਂ ਗੱਲ ਕੀਤੀ ਹੈ ਕਿ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਹੋਈ ਹੈ, ਬਹੁਤ ਸਾਰੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ ਹੈ, ਪਰ ਮੈਂ ਜ਼ਰੂਰ ਚਾਹੂੰਗੀ ਕਿ ਅੱਜ ਆਪਾਂ ਇਸ ਪ੍ਰੋਗਰਾਮ ਦੇ ਜ਼ਰੀਏ ਨਾ ਪੰਜਾਬ ਵਿੱਚ ਹੜ੍ਹਾਂ ਕਾਰਨ ਜਾਨੀ ਔਰ ਮਾਲੀ ਨੁਕਸਾਨ ਕਿੰਨਾ ਹੋਇਆ ਹੈ, ਉਸਦੇ ਅੰਕੜੇ ਵੀ ਜ਼ਰੂਰ ਸਾਂਝੇ ਕਰੀਏ ਤਾਂ ਕਿ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਸਹੀ ਸਟੀਕ ਜਾਣਕਾਰੀ ਅਸੀਂ ਦੇ ਸਕੀਏ। ਤੇ ਵੱਡਾ ਸਵਾਲ ਹੁਣ ਇਹ ਵੀ ਬਣਿਆ ਹੋਇਆ ਡੱਲਾ ਜੀ ਕਿ ਜਿਹੜਾ ਇੰਨਾ ਨੁਕਸਾਨ ਹੋ ਗਿਆ ਕਿਸਾਨਾਂ ਦਾ, ਕਿਸਾਨਾਂ ਦੀਆਂ ਫਸਲਾਂ, ਉਹਨਾਂ ਦਾ ਪਸ਼ੂ ਧਨ, ਜਾਨੀ ਨੁਕਸਾਨ ਵੀ ਅਗਰ ਹੋਇਆ ਤਾਂ ਇਹ ਆਖਿਰ ਇਸ ਦੀ ਸਾਰੀ ਨੁਕਸਾਨ ਦੀ ਭਰਪਾਈ ਕਰੇਗਾ ਕੌਣ, ਪੰਜਾਬ ਸਰਕਾਰ ਜਾਂ ਕੇਂਦਰ ਦੀ ਸਰਕਾਰ? ਕੀ ਬੀਜੇਪੀ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਪਾਏਗੀ ਜਾਂ ਫਿਰ aam aadmi party ਦੀ ਸਰਕਾਰ, Bhagwant mann ਦੀ ਸਰਕਾਰ ਕਿਸਾਨਾਂ ਦੇ ਖਾਤਿਆਂ ਵਿੱਚ ਜੋ ਹੈ ਮਦਦ ਪਾਏਗੀ? ਸੋ ਹਮਦਰਦੀ ਤਾਂ ਸਾਰੀ ਪੋਲੀਟੀਕਲ ਪਾਰਟੀਆਂ, ਸਾਰੇ ਪੋਲੀਟੀਕਲ ਲੀਡਰ ਦਿਖਾ ਰਹੇ ਨੇ, ਕੋਈ ਕਿਸ਼ਤੀਆਂ ਦੇ ਰਿਹਾ, ਕੋਈ ਹੈਲੀਕਾਪਟਰ ਦੇ ਰਿਹਾ, ਪਰ ਇਹ ਤਾਂ ਬਚਾਅ ਕਾਰਜ ਹੋ ਗਏ। ਪਰ ਜਿਹੜਾ ਮੇਨ ਗੱਲ ਹੈ, ਨੁਕਸਾਨ ਜਿਹੜਾ ਇੰਨੀ ਵੱਡੀ ਗਿਣਤੀ ਦੇ ਵਿੱਚ ਹੋਇਆ, ਇਸ ਦੀ ਭਰਪਾਈ ਕਿਵੇਂ ਹੋਏਗੀ ਤੇ ਕੌਣ ਕਰੇਗਾ?
ਦੇਖੋ, ਤੁਸੀਂ ਬਹੁਤ ਹੀ ਵੱਡਾ ਸਵਾਲ ਅੱਜ ਤੁਸੀਂ ਖੜਾ ਕੀਤਾ ਹੈ, ਕਿਉਂਕਿ ਜਦੋਂ ਮੈਂ ਪੰਜਾਬ ਦੀਆਂ ਪੋਲੀਟੀਕਲ ਧਿਰਾਂ ਦੇਖਦਾ, ਸਿਆਸੀ ਤੌਰ ਤੇ ਲੀਡਰ ਪੰਜਾਬ ਦੇ ਫੇਲ ਹੋ ਗਏ। ਅੱਜ Bhagwant mann ਫੇਲ ਹੈ, ਅੱਜ ਕੇਂਦਰ ਦੀ ਸਰਕਾਰ ਫੇਲ ਹੈ, ਅੱਜ ਸਾਡੀਆਂ ਵਿਰੋਧੀ ਧਿਰਾਂ ਫੇਲ ਨੇ। ਠੀਕ ਹੈ, ਇਹ ਕੁਦਰਤੀ ਬਿਪਤਾ ਹੈ। ਪੰਜਾਬ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਇਹ ਕੁਦਰਤੀ ਬਿਪਤਾ ਹੈ। ਹਾਲੇ ਤੱਕ ਕੇਂਦਰ ਸਰਕਾਰ ਨੇ ਇਹਨੂੰ ਕੌਮੀ ਬਿਪਤਾ ਨਹੀਂ ਐਲਾਨਿਆ। ਸਭ ਤੋਂ ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਇਸ ਪਾਸੇ ਧਿਆਨ ਦੀ ਲੋੜ ਹੈ, ਖਾਸ ਤੌਰ ਤੇ ਬੀਜੇਪੀ ਦੀ ਸਰਕਾਰ ਨੂੰ, ਕਿ ਅਸੀਂ ਪੰਜਾਬ ਦੇ ਪ੍ਰਤੀ ਤੁਰੰਤ ਇਸ ਤਰ੍ਹਾਂ ਦਾ ਅਸੀਂ ਰਵੱਈਆ ਅਪਣਾਈਏ ਜਿਹਦੇ ਵਿੱਚ ਪੰਜਾਬ ਦੇ ਕਿਸਾਨ ਇਹ ਮਹਿਸੂਸ ਕਰਨ ਕਿ ਕੇਂਦਰ ਦੀ ਸਰਕਾਰ ਸਾਡੇ ਨਾਲ ਖੜੀ ਹੈ। ਕਿਉਂਕਿ ਮੈਂ ਵੇਖਦਾ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਲੀਡਰ ਪਿੰਡ-ਪਿੰਡ ਜਾ ਕੇ ਸਰਕਾਰੀ ਯੋਜਨਾਵਾਂ ਦੇ ਲਾਭ ਦੀਆਂ ਗੱਲਾਂ ਕਰ ਰਹੇ ਸੀ ਕਿ ਅਸੀਂ ਤਾਂ ਜੀ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਦੱਸਣ ਆਏ ਹਾਂ ਪੰਜਾਬ ਦੇ ਕਿਸਾਨਾਂ ਨੂੰ। ਤੇ ਅੱਜ ਉਹ ਬੀਜੇਪੀ ਦੇ ਲੀਡਰ ਕਿੱਥੇ ਨੇ? ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਨਾ ਤਾਂ Bhagwant mann ਨੇ ਹਲੇ ਤੱਕ ਆਲ party ਮੀਟਿੰਗ ਸੱਦੀ ਹੈ ਔਰ ਨਾ ਪੰਜਾਬ ਦੇ ਮੈਂਬਰ ਪਾਰਲੀਮੈਂਟ ਇਕੱਠੇ ਹੋਏ ਨੇ, ਨਾ ਪੰਜਾਬ ਦੀਆਂ ਵਿਰੋਧੀ ਧਿਰਾਂ ਨੇ ਸਰਕਾਰ ਤੇ ਦਬਾਅ ਬਣਾਇਆ ਕਿ ਆਪਾਂ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਕੋਲੇ ਚੱਲੀਏ। ਠੀਕ ਹੈ, ਆਪਣੇ ਆਪਣੇ ਪੱਧਰ ਤੇ ਖੇਤਾਂ 'ਚ ਆ ਗਏ ਆ ਸਾਰੇ ਇਹ ਆਪਣੀਆਂ ਆਪਣੀਆਂ। ਸੁਖਬੀਰ ਬਾਦਲ ਵੀ ਮੈਂ ਦੇਖ ਰਿਹਾ ਵੀ ਸਾਡੇ ਬਠਿੰਡਾ ਦੇ ਵਰਕਰਾਂ ਨੇ ਦੋ ਮੋਟਰ ਬੋਟ ਦੇਤੇ।
ਕਾਂਗਰਸ ਵਾਲੇ ਕਹਿੰਦੇ ਦੇਖੋ ਅਸੀਂ ਵੀ ਜੀ ਲੋਕਾਂ ਨੂੰ ਵਿੱਤੀ ਮਦਦ ਕਰ ਰਹੇ ਹਾਂ, ਅਸੀਂ ਖਾਣਾ ਪਹੁੰਚਾ ਰਹੇ ਹਾਂ। ਇਹ ਸਾਰੇ ਕੰਮ ਵੀ ਸਰਕਾਰੀ ਪੱਧਰ ਤੇ ਹੋਣੇ ਚਾਹੀਦੇ ਨੇ, ਜਿੱਦਾਂ ਸਾਡੇ ਕੋਲੇ ਸਰਕਾਰੀ ਅਮਲਾ ਫੈਲਾ ਹੈ। ਲੇਕਿਨ ਜਿਹੜੀ ਚਿੰਤਾ ਵੱਡੀ ਹੋ ਜਾਂਦੀ ਹੈ, ਇਸ ਕਰਕੇ ਹੋ ਜਾਂਦੀ ਹੈ ਕਿ ਹੁਣ ਤੱਕ ਤੇਈ ਤੋਂ ਚੌਵੀ ਮੌਤਾਂ ਦੇ ਜਿਹੜੇ ਅੰਕੜੇ ਨੇ ਉਹ ਮੀਡੀਆ ਦੇ ਵਿੱਚ ਦੱਸੇ ਜਾ ਰਹੇ ਨੇ ਵੱਖ-ਵੱਖ ਸਰੋਤਾਂ ਦੇ ਜ਼ਰੀਏ। ਸੋ ਸਵਾਲ ਇਹ ਹੈ ਵੀ ਜਿਹੜੀ ਪੰਜਾਬ ਦੀ ਤਬਾਹੀ ਹੋਈ ਹੈ, ਅਗਰ ਹੁਣ ਅਸੀਂ ਇਹਦੇ ਲਈ ਕਸੂਰਵਾਰ ਠਹਿਰਾਈਏ ਤਾਂ ਕਿਸ ਨੂੰ ਠਹਿਰਾਈਏ? ਸਿਰਫ ਇਹ ਕਹਿ ਦੇਣਾ ਕਿ ਹਿਮਾਚਲ ਪ੍ਰਦੇਸ਼ 'ਚ ਜ਼ਿਆਦਾ ਮੀਂਹ ਪੈ ਗਿਆ, ਇਹ ਕਾਫੀ ਨਹੀਂ ਹੈ। ਪੰਜਾਬ ਸਰਕਾਰ ਵੱਲੋਂ ਫੌਰੀ ਤੌਰ ਤੇ ਪਹਿਲਾਂ ਤਾਂ ਮੌਤਾਂ ਦੇ ਅੰਕੜੇ ਜਾਰੀ ਕੀਤੇ ਜਾਣੇ ਚਾਹੀਦੇ ਨੇ ਵੀ ਕੁੱਲ ਕਿੰਨੀਆਂ ਮੌਤਾਂ ਪੰਜਾਬ 'ਚ ਸਰਕਾਰੀ ਤੌਰ ਤੇ ਦਰਜ ਹੋਈਆਂ ਨੇ, ਕਿਉਂਕਿ ਜਦੋਂ ਸਿਆਸਤ ਹੁੰਦੀ ਹੈ ਨਾ ਬੀਜੇਪੀ ਦੇ ਸੂਬਿਆਂ 'ਚ ਜਦੋਂ ਕੁਝ ਵਾਪਰਦਾ ਹੈ, ਉਦੋਂ ਆਪ ਵਾਲੇ ਵੀ ਕਾਂਗਰਸ ਵਾਲੇ ਵੀ ਕਹਿੰਦੇ ਨੇ ਕਿ ਨਰਿੰਦਰ ਮੋਦੀ ਦੀ ਸਰਕਾਰ ਮੌਤਾਂ ਦਾ ਅੰਕੜਾ ਨਹੀਂ ਜਾਰੀ ਕਰ ਰਹੀ। ਅੱਜ Bhagwant mann ਸਰਕਾਰ ਪ੍ਰੀਖਿਆ ਦੀ ਘੜੀ ਹੈ, ਅੱਜ ਉਹ ਦੱਸਣ ਕਿ ਹਕੀਕਤ ਦੇ ਵਿੱਚ ਪੰਜਾਬ 'ਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ। ਮੀਡੀਆ 'ਚ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਮੌਤਾਂ ਨੂੰ ਲੈ ਕੇ, ਜਿਹੜੇ ਮੈਂ ਅੰਕੜੇ ਵੱਖ-ਵੱਖ ਮੀਡੀਆ ਸਰੋਤਾਂ ਤੋਂ ਇਕੱਠੇ ਕੀਤੇ ਹੈ, ਹੁਣ ਤੱਕ ਪਠਾਨਕੋਟ ਦੇ ਵਿੱਚ ਅੱਠ ਮੌਤਾਂ ਦੀ ਗੱਲ ਹੈ, ਹੁਸ਼ਿਆਰਪੁਰ ਦੇ ਵਿੱਚ ਸੱਤ ਮੌਤਾਂ ਦੱਸੀਆਂ ਗਈਆਂ, ਬਰਨਾਲਾ 'ਚ ਤਿੰਨ ਮੌਤਾਂ ਦੱਸੀਆਂ ਗਈਆਂ, ਗੁਰਦਾਸਪੁਰ 'ਚ ਦੋ ਮੌਤਾਂ ਤੇ ਰੋਪੜ 'ਚ ਤਿੰਨ ਮੌਤਾਂ। ਸੋ ਕੁੱਲ ਚੌਵੀ ਮੌਤਾਂ ਦੇ ਅੰਕੜੇ ਨੇ ਜਿਹੜੇ ਤੇਈ ਤੋਂ ਚੌਵੀ ਮੌਤਾਂ ਦੇ ਅੰਕੜੇ ਇਹ ਮੀਡੀਆ ਦੇ ਵਿੱਚ ਨੇ। ਇਹ ਮੌਤਾਂ ਸਰਕਾਰ ਸਪਸ਼ਟ ਤੁਰੰਤ ਕਰੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਕਿਸ ਰੂਪ 'ਚ ਮਦਦ ਕੀਤੀ ਜਾਣੀ ਹੈ ਇਹ ਵੀ ਜ਼ਰੂਰ ਦੱਸਿਆ ਜਾਵੇ। ਹੁਣ ਇਹਦੇ ਨਾਲ ਨਾਲ ਹਰਜੋਤ ਜੀ, ਜਿਹੜੀ ਵੱਡੀ ਗੱਲ ਹੈ, ਮੈਂ ਦੇਖ ਰਿਹਾ ਸੀ ਕੱਲ ਪੰਜਾਬ ਦੇ ਰਾਜਪਾਲ ਮਿਲੇ ਨੇ ਕੇਂਦਰੀ ਗ੍ਰਹਿ ਮੰਤਰੀ ਨੂੰ, ਅਮਿਤ ਸ਼ਾਹ ਜੀ ਨੂੰ ਮਿਲੇ ਨੇ ਪੰਜਾਬ ਦੇ ਰਾਜਪਾਲ। ਉਹਨਾਂ ਨੇ ਪੰਜਾਬ ਦੇ ਰਾਜਪਾਲ ਦਾ ਧੰਨਵਾਦ ਕੀਤਾ ਹੈ ਕਿ ਤੁਸੀਂ ਚੰਡੀਗੜ੍ਹ ਨੂੰ ਇੱਕ ਸੌ ਪੱਚੀ ਕਰੋੜ ਰੁਪਇਆ ਦਿੱਤਾ ਹੈ, ਕਿਉਂਕਿ ਚੰਡੀਗੜ੍ਹ ਦੀ ਜਿਹੜੀ ਨਗਰ ਨਿਗਮ ਹੈ ਉਹਦੀ ਵਿੱਤੀ ਸਿਹਤ ਕਮਜ਼ੋਰ ਹੈ, ਕਿਉਂਕਿ ਉੱਥੇ ਭਾਰਤੀ ਜਨਤਾ party ਦਾ ਪ੍ਰਬੰਧ ਹੈ ਨਗਰ ਨਿਗਮ ਦੇ ਵਿੱਚ, ਕਿ ਇਸ ਕਰਕੇ ਉੱਥੇ ਇੱਕ ਸੌ ਪੱਚੀ ਕਰੋੜ ਰੁਪਏ ਦੇ ਦਿੱਤੇ ਗਏ ਨੇ। ਹੁਣ ਗੱਲ ਆ ਗਈ ਪੰਜਾਬ ਦੀ। ਹੁਣ ਪੰਜਾਬ ਦੀ ਕਿਸਾਨੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਨੇ, ਭਾਵੇਂ Bhagwant mann ਦੀ ਸਰਕਾਰ ਹੈ ਭਾਵੇਂ ਬੀਜੇਪੀ ਹੈ। ਚੋਣਾਂ ਤੋਂ ਪਹਿਲਾਂ, ਸਤਾਰਾਂ ਤੋਂ ਪਹਿਲਾਂ, ਬਾਈ ਦੀਆਂ ਚੋਣਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਇਹ ਲਗਾਤਾਰ ਦਾਅਵੇ ਕਰਦੇ ਸੀ। ਉਹਨਾਂ ਨੇ ਮੋਗੇ 'ਚ ਇੱਕ ਕਿਸਾਨ ਰੈਲੀ ਕੀਤੀ ਸੀ ਕਿ ਅਸੀਂ ਪੰਜਾਬ ਦੇ ਕਿਸਾਨਾਂ ਦੇ ਅਗਰ ਪ੍ਰਤੀ ਏਕੜ ਨੁਕਸਾਨ ਹੁੰਦਾ ਹੈ ਤੇ ਘੱਟੋ ਘੱਟ ਵੀਹ ਹਜ਼ਾਰ ਰੁਪਈਆ। ਹੁਣ ਤੁਸੀਂ ਹਰਜੋਤ ਜੀ ਅੰਕੜੇ ਦੇਖ ਲਓ ਕਿ ਜਿਹੜੀ ਹੁਣ ਤਬਾਹੀ ਹੋਈ ਹੈ, ਪੰਜ ਸੌ ਪਿੰਡਾਂ ਦੇ ਵਿੱਚ ਸਿੱਧੇ ਤੌਰ ਤੇ ਪਾਣੀ ਨੇ ਮਾਰ ਕੀਤੀ ਹੈ। ਪੰਜ ਸੌ ਦੇ ਕਰੀਬ ਪਿੰਡ, ਇਹਨਾਂ ਦੀ ਗਿਣਤੀ ਵੱਧ ਹੋ ਸਕਦੀ ਹੈ।
ਇਹ ਸਾਰੇ ਪਿੰਡ ਉਹ ਨੇ ਜਿਹੜੇ ਦਰਿਆਵਾਂ ਦੇ ਸਾਡੇ ਨੇੜੇ ਨੇ, ਸਤਲੁਜ ਦੇ, ਬਿਆਸ ਦੇ, ਰਾਵੀ ਦੇ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਰੋਪੜ, ਇਹ ਇਹ ਸਾਰੇ ਇਲਾਕਿਆਂ ਦੇ ਵਿੱਚ। ਹਾਲਾਂਕਿ ਹੁਣ ਤਾਂ ਮੋਹਾਲੀ, ਸੰਗਰੂਰ, ਬਰਨਾਲਾ ਕਹਿੰਦੇ ਇਸ ਪਾਸੇ ਥੋੜਾ ਜਿਹਾ ਅਲਰਟ ਕੀਤਾ, ਕਿਉਂਕਿ ਘੱਗਰ 'ਚ ਵੀ ਪਾਣੀ ਦਾ ਪੱਧਰ ਵੱਧ ਰਿਹਾ ਔਰ ਚੰਡੀਗੜ੍ਹ ਦੀ ਸੁਖਨਾ ਲੇਕ 'ਚ ਵੀ ਪਾਣੀ ਦਾ ਪੱਧਰ ਵਧਿਆ, ਉਹਦੇ ਵੀ ਇੱਕ ਦੋ ਗੇਟ ਹੈ ਜਿਹੜੇ ਉਹ ਖੋਲੇ ਗਏ ਨੇ। ਸੋ ਕਿਉਂਕਿ ਸੁਖਨਾ ਲੇਕ 'ਚ ਵੀ ਪਹਾੜਾਂ 'ਚੋਂ ਪਾਣੀ ਆਉਂਦਾ। ਹੁਣ ਜਿਹੜੇ ਪੰਜ ਸੌ ਪਿੰਡਾਂ 'ਚ ਤਬਾਹੀ ਹੋਈ ਹੈ, ਲਗਭਗ ਤਿੰਨ ਤਿੰਨ ਲੱਖ ਤੋਂ ਜ਼ਿਆਦਾ ਏਕੜ ਫਸਲ ਪੰਜਾਬ ਦੀ ਝੋਨੇ ਦੀ ਉਹ ਬੁਰੀ ਤਰ੍ਹਾਂ ਨਾਲ ਬਰਬਾਦ ਹੋਈ ਹੈ। ਜਿਹੜੇ ਪਿੰਡਾਂ 'ਚ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਆ ਗਿਆ, ਜਿਨ੍ਹਾਂ 'ਚ ਗੋਡੇ ਗੋਡੇ ਪਾਣੀ ਆ ਗਿਆ, ਝੋਨਾ ਤਾਂ ਪੱਕਿਆ ਪਿਆ ਸੀ ਲਗਭਗ। ਇਸ ਵਾਰ ਜਿਹੜਾ ਝੋਨਾ ਹੈ ਹਰਜੋਤ ਜੀ, ਉਹ ਪੰਦਰਾਂ ਦਿਨ ਪਹਿਲਾਂ ਲਾਇਆ ਗਿਆ ਸੀ। ਜਿਹੜਾ ਝੋਨਾ ਅੱਗੇ ਅਸੀਂ ਪੰਦਰਾਂ ਜੁਲਾਈ ਦੇ ਲਾਗੇ ਲੱਗਦਾ ਸੀ, ਇਸ ਵਾਰ ਝੋਨਾ ਪਹਿਲਾਂ ਲਾਇਆ ਗਿਆ ਸੀ ਔਰ ਇਹ ਤਰਕ ਦਿੱਤੇ ਗਏ ਸੀ ਕਿ ਅਸੀਂ ਪੰਦਰਾਂ ਸਤੰਬਰ ਤੋਂ ਸਰਕਾਰੀ ਖਰੀਦ ਕਰਾਂਗੇ ਝੋਨੇ ਦੀ। ਚਲੋ ਉਹਦੇ ਤੇ ਮੈਂ ਬਾਅਦ ਦੇ ਵਿੱਚ ਆਉਣਾ। ਹੁਣ ਲਗਭਗ ਤਿੰਨ ਸੌ ਤੋਂ ਸਾਢੇ ਤਿੰਨ ਸੌ ਲੱਖ ਏਕੜ ਦੇ ਵਿੱਚ ਜਿਹੜੀ ਸਾਡੀ ਫਸਲ ਹੈ ਉਹ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਇਹ ਸਾਢੇ ਤਿੰਨ ਲੱਖ ਏਕੜ ਦੇ ਵਿੱਚ ਮੁਆਵਜ਼ਾ ਕੌਣ ਦਊਗਾ? ਕੀ ਅੱਜ ਪੰਜਾਬ ਸਰਕਾਰ ਦੀ ਇਹ ਸਥਿਤੀ ਹੈ? ਮੈਨੂੰ ਲੱਗਦਾ ਨਹੀਂ ਹੈ ਕਿ ਤਿੰਨ ਸਾਢੇ ਤਿੰਨ ਲੱਖ ਏਕੜ ਦੇ ਵਿੱਚ ਜਿਹੜੀ ਫਸਲ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਅੱਜ Bhagwant mann ਦੀ ਸਰਕਾਰ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਉਹਨਾਂ ਨੂੰ ਮੁਆਵਜ਼ਾ ਦੇ ਦੇ। ਜਿੱਥੇ ਸੌ ਪਰਸੈਂਟ ਨੁਕਸਾਨ ਹੋ ਗਿਆ, ਖਰਾਬਾ ਹੋ ਗਿਆ, ਉੱਥੇ ਵੀਹ ਹਜ਼ਾਰ, ਔਰ ਜੇ ਕਿਤੇ ਪੰਜਾਹ ਪਰਸੈਂਟ ਖਰਾਬਾ ਹੈ, ਕੀ ਉੱਥੇ ਇਸ ਤੋਂ ਅੱਧਾ ਦਸ ਜਾਂ ਬਾਰਾਂ ਹਜ਼ਾਰ ਵੀ, ਕੀ ਇਹ ਸੰਭਵ ਹੈ? ਇਹ ਬਿਲਕੁਲ ਸੰਭਵ ਨਹੀਂ ਹੈ। ਫਿਰ ਇਹ ਕਿਸਾਨਾਂ ਨੂੰ ਮੁਆਵਜ਼ਾ ਆਊਗਾ ਕਿਵੇਂ? ਦੇਖੋ, ਹੁਣ ਉਹ ਗੱਲ ਤਾਂ ਰਹੀ ਨਹੀਂ ਕਿ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਇਆਂ ਦੇ ਚੈੱਕ ਐਡੀ ਵੱਡੀ ਗਿਣਤੀ ਦੇ ਵਿੱਚ ਅਸੀਂ ਕਿਸਾਨਾਂ ਨੂੰ ਦਵਾਂਗੇ। ਘੱਟੋ ਘੱਟ ਦੋ ਲੱਖ ਕਿਸਾਨਾਂ ਦੇ ਪ੍ਰਭਾਵਿਤ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਅਗਰ ਤਿੰਨ ਸਾਢੇ ਤਿੰਨ ਲੱਖ ਏਕੜ ਤਿੰਨ ਸਾਢੇ ਤਿੰਨ ਲੱਖ ਏਕੜ 'ਚ ਸਾਡਾ ਝੋਨਾ ਫਸਲਾਂ ਖਰਾਬ ਹੋਈਆਂ ਨੇ, ਹਾਲਾਂਕਿ ਮੈਂ ਜਿਹੜਾ ਘਰਾਂ ਦਾ ਨੁਕਸਾਨ ਹੈ, ਬਹੁਤ ਸਾਰੇ ਲੋਕਾਂ ਦੇ ਮਕਾਨ ਖਰਾਬ ਹੋਏ, ਫਰਨੀਚਰ ਖਰਾਬ ਹੋਇਆ, ਬਹੁਤ ਸਾਰੇ ਲੋਕਾਂ ਦਾ ਪਸ਼ੂ ਧਨ ਖਰਾਬ ਹੋ ਗਿਆ, ਕਿਉਂਕਿ ਐਡੀ ਤੇਜ਼ੀ ਦੇ ਨਾਲ ਪਾਣੀ ਆਇਆ। ਛੱਬੀ ਪੱਚੀ ਔਰ ਛੱਬੀ ਤਰੀਕ ਨੂੰ ਜਿਹੜਾ ਸਾਡਾ ਰਾਵੀ ਦਰਿਆ ਆ, ਉਹਦੇ ਵਿੱਚ ਲਗਭਗ ਚੌਦਾਂ ਲੱਖ ਕਿਊਸਿਕ ਪਾਣੀ ਵਹਿ ਰਿਹਾ ਸੀ। ਔਰ ਜਦੋਂ ਮੈਂ ਉੱਨੀ ਸੌ ਅਠਾਸੀ ਦੇ ਅੰਕੜੇ ਲਏ, ਉੱਨੀ ਸੌ ਅਠਾਸੀ ਦੇ ਵਿੱਚ ਇਹ ਗਿਆਰਾਂ ਤੋਂ ਬਾਰਾਂ ਲੱਖ ਕਿਊਸਿਕ ਵਹਾਅ ਸੀ, ਮਤਲਬ ਉੱਨੀ ਸੌ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਰਾਵੀ ਦੇ ਵਿੱਚ ਆਇਆ, ਕਿਉਂਕਿ ਅਸੀਂ ਵੇਖਿਆ ਵੀ ਹੈ ਕਿ ਜਿਸ ਤਰ੍ਹਾਂ ਨਾਲ ਸਾਡਾ ਜਿਹੜਾ ਮਾਧੋਪੁਰ ਦਾ ਹੈੱਡਵਰਕ ਸੀ, ਜਿਹੜੇ ਉੱਥੇ ਫਲੱਡ ਦੇ ਗੇਟ ਟੁੱਟੇ ਨੇ, ਤਿੰਨ ਚਾਰ ਗੇਟ ਟੁੱਟੇ ਨੇ, ਉਹਨੇ ਪਾਣੀ ਦਾ ਪੱਧਰ ਹੋਰ ਸਾਡੇ ਰਾਵੀ ਦਰਿਆ 'ਚ ਵਧਾ ਦਿੱਤਾ। ਪੌਂਗ ਡੈਮ ਤੋਂ ਵੀ ਪਾਣੀ ਆਇਆ, ਬਿਆਸ ਦੇ ਵਿੱਚ ਵੀ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਸੀ। ਮੈਂ ਸਾਰੇ ਵਿਸ਼ੇ ਨਾਲ ਲੈ ਲਾਂ। ਇਹਦੇ ਕਾਰਨ ਮੂਲ ਰੂਪ ਦੇ ਵਿੱਚ ਦੇਖੋ, ਜਿਹੜਾ ਪੰਜਾਬ 'ਚ ਹੜ੍ਹਾਂ ਦੀ ਸਮੱਸਿਆ ਹੈ, ਅਸਲ 'ਚ ਪੋਲੀਟੀਕਲ ਸਮੱਸਿਆ ਹੈ। ਮੈਂ ਇਹਨੂੰ ਕੁਦਰਤੀ ਸਮੱਸਿਆ ਨਹੀਂ ਕਹਿੰਦਾ, ਇਹ ਪੋਲੀਟੀਕਲ ਸਮੱਸਿਆ ਹੈ, ਕੁਦਰਤੀ ਚੈਲੰਜ ਹੈ। ਕੁਦਰਤੀ ਚੈਲੰਜ ਕਿਵੇਂ ਹੈ? ਇਸ ਵਾਰ ਮੀਂਹ ਜ਼ਿਆਦਾ ਪਏ ਨੇ। ਇਸ ਵਾਰ ਜਦੋਂ ਮੈਂ ਵੇਖਦਾ, ਕਿਉਂਕਿ ਸਾਨੂੰ ਸਾਰਾ ਪਾਣੀ ਸਾਡੇ ਪੌਂਗ ਡੈਮ 'ਚ, ਸਾਡੇ ਰਣਜੀਤ ਸਾਗਰ ਬੰਨ੍ਹ 'ਚ, ਭਾਖੜਾ 'ਚ, ਜਿੰਨੇ ਸਾਡੇ ਡੈਮ ਨੇ, ਇਹਨਾਂ ਸਾਰੇ ਡੈਮਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ ਹੈ, ਉਹ ਸਾਰਾ ਪਾਣੀ ਆਉਂਦਾ ਪਹਾੜਾਂ ਤੋਂ, ਹਿਮਾਚਲ ਪ੍ਰਦੇਸ਼ ਤੋਂ ਆਉਂਦਾ ਹੈ, ਜੰਮੂ ਕਸ਼ਮੀਰ ਤੋਂ, ਹਿਮਾਚਲ, ਹਿਮਾਚਲ ਤੋਂ ਇਹਨਾਂ ਡੈਮਾਂ 'ਚ। ਤੇ ਜਦੋਂ ਇਹ ਡੈਮ ਨੱਕੋ ਨੱਕ ਭਰ ਜਾਂਦੇ ਨੇ ਤੇ ਫਿਰ ਇਹ ਪਾਣੀ ਅਗਰ ਡੈਮ ਨਹੀਂ ਖੋਲ੍ਹੇ ਜਾਣਗੇ ਤੇ ਡੈਮ ਨੂੰ ਖਤਰਾ ਹੈ, ਡੈਮ ਟੁੱਟਣਗੇ। ਡੈਮ ਟੁੱਟੇ ਤਾਂ ਪੰਜਾਬ ਰੁੜਿਆ, ਤੇ ਜੇ ਫਲੱਡ ਗੇਟ ਟੁੱਟੇ ਤਾਂ ਪੰਜਾਬ ਰੁੜਿਆ। ਆਪਾਂ ਦੇਖ ਲਿਆ ਫਲੱਡ ਗੇਟ ਟੁੱਟੇ ਤੇ ਕਿਵੇਂ ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਤਬਾਹੀ ਮੱਚੀ ਹੈ। ਇਹਦਾ ਮਤਲਬ ਹੈ ਇਹ ਕੁਦਰਤੀ ਸਮੱਸਿਆ ਹੈ, ਕੁਦਰਤੀ ਚੈਲੰਜ ਹੈ, ਲੇਕਿਨ ਇਹ ਸਮੱਸਿਆ ਰਾਜਨੀਤਿਕ ਹੈ, ਇਹ ਪੋਲੀਟੀਕਲ ਸਮੱਸਿਆ। ਇਕੱਲਾ ਜਵਾਹਰ ਲਾਲ ਨਹਿਰੂ ਨੂੰ ਆਪਾਂ ਦੋਸ਼ੀ ਠਹਿਰਾ ਦਈਏ ਵੀ ਜਿਹੜਾ ਇੰਡਸ ਜਲ ਸਮਝੌਤਾ ਜਵਾਹਰ ਲਾਲ ਨਹਿਰੂ ਨੇ ਕੀਤਾ ਸੀ, ਉਹਨੇ ਧੱਕਾ ਕਰਤਾ ਇੰਡੀਆ ਦੇ ਨਾਲ। ਤੇ ਤੁਸੀਂ ਦੱਸੋ, ਜੇ ਅੱਜ ਇੰਡਸ ਦਾ ਜਲ ਇੰਡੀਆ ਦੇ ਵਿੱਚ ਆ ਰਿਹਾ ਹੁੰਦਾ ਤੇ ਅੱਜ ਪੰਜਾਬ 'ਚ ਮੈਨੂੰ ਲੱਗਦਾ ਦਸ ਦਸ ਫੁੱਟ ਪਾਣੀ ਹੋਣਾ ਸੀ ਸਾਰੇ ਪੰਜਾਬ 'ਚ। ਕੀ ਭਾਖੜਾ ਬੰਨ ਇੰਨਾ ਪਾਣੀ ਸਾਂਭ ਲੈਂਦਾ? ਜਿੰਨਾ ਹੜ੍ਹ ਸਾਡੇ ਵਾਲੇ ਪਾਸੇ ਹੈ, ਲਗਭਗ ਇੰਨਾ ਕੁ ਹੜ੍ਹ ਜਾਂ ਇਸ ਤੋਂ ਵੱਧ ਪਾਕਿਸਤਾਨ 'ਚ ਹੈ ਇਸ ਵੇਲੇ। ਤੇ ਕੀ ਅਸੀਂ ਇੰਡਸ ਜਲ ਸਮਝੌਤਾ ਨਾ ਹੋਇਆ ਹੁੰਦਾ ਤੇ ਅਸੀਂ ਇਹ ਪਾਣੀ ਸਾਂਭ ਲੈਂਦੇ? ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਇਹ ਪੋਲੀਟੀਕਲ ਸਮੱਸਿਆ ਹੈ, ਨਾ Bhagwant mann, ਨਾ ਅਕਾਲੀ ਦਲ ਬੀਜੇਪੀ ਪੰਜਾਬ 'ਚ, ਨਾ ਕਾਂਗਰਸ। ਔਰ ਮੈਨੂੰ ਬੜਾ ਅਫਸੋਸ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ, gyani Harpreet singh ਵੀ ਜਿਹੜੀ ਰਵਾਇਤੀ ਪੋਲਿਟਿਕਸ ਹੈ ਉਹ ਵੀ ਉਹਦੇ ਵਿੱਚ ਹੀ ਲੱਗੇ ਨੇ ਕਿ ਇੱਥੇ ਅਸੀਂ ਕਾਨਫਰੰਸ ਕਰ ਲਈ, aam aadmi party ਦਾ ਲੀਡਰ ਸਾਡੇ 'ਚ ਸ਼ਾਮਲ ਹੋ ਗਿਆ। ਇਹ ਉਦੇਸ਼ ਨਹੀਂ ਹੈ ਪੁਨਰ ਸੁਰਜੀਤ ਅਕਾਲੀ ਦਲ ਦਾ। ਇਹ ਪੁਨਰ ਸੁਰਜੀਤ ਅਕਾਲੀ ਦਲ ਵਾਲਿਆਂ ਨੂੰ ਵੀ ਗੱਲ ਸਮਝ ਲੈਣੀ ਚਾਹੀਦੀ ਹੈ। ਸ਼੍ਰੀ Akal takhat sahib ਦਾ ਸੁਨੇਹਾ ਕੀ ਹੈ? ਸਰਬ ਹਰ ਭਾਈਚਾਰੇ ਦਾ, ਸਾਰਿਆਂ ਦਾ ਉਥਾਨ ਭਲਾ। ਇੱਥੇ ਲੋੜ ਕੀ ਹੈ? ਇੱਥੇ ਲੋੜ ਇਹ ਨਹੀਂ ਹੈਗੀ ਵੀ aam aadmi party ਦਾ ਕੋਈ ਲੀਡਰ ਸਾਡੇ 'ਚ ਸ਼ਾਮਲ ਹੋ ਗਿਆ ਤੇ ਅਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਸਟੇਜਾਂ ਤੇ ਬੈਠੇ ਹਾਂ। ਮੈਂ ਇਸੇ ਕਰਕੇ ਕੱਲ੍ਹ ਉਹ ਖਬਰ ਪੜ੍ਹੀ ਨਹੀਂ। ਲੋੜ ਇਹ ਹੈ ਵੀ gyani Harpreet singh ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਉਹ ਪੰਜਾਬ ਦੀ ਰਾਜਨੀਤਿਕ ਧਿਰਾਂ ਨੂੰ ਲਾਮਬੰਦ ਕਰਨ, ਜਾਂ ਉਹ ਸਿੱਧੇ ਹੁਣ ਪ੍ਰਧਾਨ ਮੰਤਰੀ ਤੋਂ ਸਮਾਂ ਮੰਗਣ, ਨਰਿੰਦਰ ਮੋਦੀ ਤੋਂ ਸਮਾਂ ਮੰਗਣ, ਕੇਂਦਰੀ ਮੰਤਰੀਆਂ ਤੋਂ ਸਮਾਂ ਮੰਗਣ, gyani Harpreet singh ਆਪਣੇ ਬਾਕੀ ਲੀਡਰਾਂ ਨੂੰ ਨਾਲ ਲੈ ਕੇ, ਚੰਦੂ ਮਾਜਰਾ ਸਾਹਿਬ ਹੋ ਗਏ, ਰਖੜਾ ਸਾਹਿਬ ਹੋ ਗਏ, ਇਹ ਤਾਂ ਬੜੇ ਨੇੜੇ ਨੇ ਨਾ ਮੋਦੀ ਸਾਹਿਬ ਦੇ, ਰਖੜਾ ਸਾਹਿਬ ਵੀ ਨੇੜੇ ਨੇ, ਚੰਦੂ ਮਾਜਰਾ ਬੀਜੇਪੀ ਦੇ ਨਾਲ ਜਦੋਂ ਸੁਖਬੀਰ ਦੇ ਨਾਲ ਸੀ ਕਿੱਡੇ ਨੇੜੇ ਸੀ ਬੀਜੇਪੀ ਦੇ ਨਾਲ। ਅੱਜ ਲੋੜ ਹੈ ਕਿ ਇਹ ਕੇਂਦਰ ਸਰਕਾਰ ਤੇ ਦਬਾਅ ਪਾਉਣ। Bhagwant mann ਦੇ ਹੱਥ ਕੁਛ ਨਹੀਂ ਪੰਜਾਬ 'ਚ ਹੈਗਾ, ਇਹ ਗੱਲ ਅਸੀਂ ਸਮਝ ਲਈਏ। ਮੈਨੂੰ ਇਹ ਪਤਾ ਹੈ ਐਡੀ ਪੋਜੀਸ਼ਨ ਹੈ ਨਹੀਂ Bhagwant mann ਦੀ ਕਿ ਅੱਜ ਉਹ ਪੰਜਾਬ ਦੇ ਕਿਸਾਨਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਪਾ ਦੇ, ਉਹ ਦਸ ਦਸ ਹਜ਼ਾਰ ਰੁਪਇਆ ਉਹਨਾਂ ਦੇ ਖਾਤਿਆਂ 'ਚ ਪਾ ਦੇ। gyani Harpreet singh ਸਿੱਧੇ ਦਿੱਲੀ ਜਾਣ ਜਾਂ ਪੰਜਾਬ 'ਚ ਆਲ party ਮੀਟਿੰਗ ਸੱਦਣ, ਕਿਉਂਕਿ Bhagwant mann ਨੇ ਇਹ ਇਨੀਸ਼ੀਏਟਿਵ ਲਿਆ ਨਹੀਂ। Bhagwant mann ਨੂੰ ਚਾਹੀਦਾ ਸੀ ਹੁਣ ਤੱਕ ਸਾਰੀਆਂ ਪਾਰਟੀਆਂ ਨੂੰ ਸੱਦਦਾ ਚੰਡੀਗੜ੍ਹ ਵੀ ਆਪਾਂ ਸਾਰੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਚੱਲੀਏ। ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਸੱਦਦਾ Bhagwant mann. ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ aam aadmi party ਦੇ ਰਾਜ ਸਭਾ ਮੈਂਬਰ ਨਹੀਂ ਸਾਰੇ ਪੰਜਾਬ ਚ ਆ ਕੇ ਵੜੇ ਹਜੇ ਤੱਕ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਨੂੰ ਮੈਂ ਪੰਜਾਬ 'ਚ ਨਹੀਂ ਦੇਖਿਆ ਕਿ ਉਹ ਪੈਂਟਾਂ ਦੇ ਪਹੁੰਚੇ ਉੱਤੇ ਕਰਕੇ ਲੋਕਾਂ ਦੀ ਮਦਦ ਕਰਦੇ ਹੋਣ। ਉਹ ਬੜਾ ਛੋਟਾ ਹਿੱਸਾ ਹੈ ਲੋਕਾਂ ਦੀ ਮਦਦ ਦਾ, ਉਹ ਤਾਂ ਪਿੰਡ-ਪਿੰਡ ਲੋਕ ਕਾਰ ਸੇਵਾ ਕਰ ਰਹੇ ਨੇ ਆਪ ਮੁਹਾਰੇ। ਜੇ ਵੜਿੰਗ ਨਹੀਂ ਗਿਆ, ਨਵਜੋਤ ਸਿੱਧੂ ਨਹੀਂ ਗਿਆ, ਪ੍ਰਤਾਪ ਬਾਜਵਾ ਨਹੀਂ ਗਿਆ, ਕੇਜਰੀਵਾਲ ਨਹੀਂ ਗਿਆ, ਉਹ ਫਰਕ ਨਹੀਂ ਪੈਣਾ। ਇਹਨਾਂ ਲੀਡਰਾਂ ਦਾ ਕੰਮ ਕੀ ਹੈ ਕਿ ਇਹ ਸਾਰੇ ਇਕੱਠੇ ਹੋਣ ਇਸ ਵੇਲੇ, ਇਹ ਇਕੱਠੇ ਹੋ ਕੇ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਐਡੀਆਂ ਐਡੀਆਂ ਸਰਕਾਰੀ ਇਮਾਰਤਾਂ ਨੇ ਸਾਡੀਆਂ, ਉਹਦੇ 'ਚ ਰਣਨੀਤੀ ਬਣਾ ਕੇ ਪ੍ਰਧਾਨ ਮੰਤਰੀ ਨੂੰ ਮਿਲਣ। ਔਰ ਬੀਜੇਪੀ ਦੇ ਲੀਡਰ ਸੁਨੀਲ ਜਾਖੜ ਔਰ ਅਸ਼ਵਨੀ ਸ਼ਰਮਾ ਜੀ ਕਿੱਥੇ ਨੇ ਹੁਣ? ਹੁਣ ਲੋੜ ਹੈ ਕਿ ਤੁਸੀਂ ਜਾਓ ਪਿੰਡਾਂ 'ਚ ਵੀ ਅਸੀਂ ਤੁਹਾਨੂੰ ਮੋਦੀ ਸਾਹਿਬ ਤੋਂ ਪੈਸਾ ਲਿਆ ਕੇ ਦਿੰਦੇ ਹਾਂ ਜੀ। ਇਹ ਸਮੱਸਿਆ ਪੋਲੀਟੀਕਲ ਹੈ। ਕੇਂਦਰ ਸਰਕਾਰ ਨੂੰ ਇਸ ਵੇਲੇ ਤੱਕ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਰੁਪਈਆ ਤੁਰੰਤ ਜਾਰੀ ਕਰਨਾ ਚਾਹੀਦਾ ਸੀ ਸਾਡੇ ਪੰਜਾਬ ਦੇ ਉਹ ਸਾਰੇ ਹੜ੍ਹ ਪੀੜਤ ਲੋਕਾਂ ਨੂੰ ਜਿਨ੍ਹਾਂ ਦੇ ਘਰੇ ਅੱਜ ਰਾਸ਼ਨ ਨਹੀਂ ਪਹੁੰਚ ਰਿਹਾ। ਉਹ ਠੀਕ ਹੈ ਗੱਲ, ਜਦੋਂ ਇੰਨਾ ਕੁ ਪਤਾ ਲੱਗ ਜੇ ਨਾ ਵੀ ਸਰਕਾਰ ਨੇ ਸ਼ੁਰੂਆਤੀ ਤੌਰ ਤੇ ਸਾਡੇ ਖਾਤਿਆਂ 'ਚ ਵੀਹ ਵੀਹ, ਪੱਚੀ ਪੱਚੀ, ਪੰਜਾਹ ਪੰਜਾਹ ਹਜ਼ਾਰ ਰੁਪਇਆ ਵੀ ਪਾ ਦਿੱਤਾ, ਤੇ ਉਹ ਗਰੀਬ ਲੋਕ ਜਿਹੜੇ ਬਿਲਕੁਲ ਖਾਲੀ ਨੇ ਕਿ ਫਸਲ ਵਿਕੂਗੀ ਤੇ ਸਾਡੇ ਘਰੇ ਕੁਝ ਆਊਗਾ, ਉਹ ਤੁਰਨ ਫਿਰਨ ਜੋਗੇ ਹੋ ਜਾਣਗੇ। ਪਾਣੀ ਕੱਢ ਕੇ ਘਰਾਂ ਦੇ ਵਿੱਚੋਂ ਆਪਣੀ ਜ਼ਿੰਦਗੀ ਨੂੰ ਕਿਵੇਂ ਰਿਪੇਅਰ ਕਰਨਾ ਸੋਚਣ ਜੋਗੇ ਹੋ ਜਾਣਗੇ। ਤੇ ਇਹ ਇਸ ਪਾਸਿਓਂ ਬਿਲਕੁਲ ਕਿਸੇ ਤਰ੍ਹਾਂ ਦੇ ਕੋਈ ਐਫਰਟ ਨਹੀਂ ਹੈ। ਪੋਲੀਟੀਕਲ ਸਮੱਸਿਆ ਕਿਉਂ ਹੈ, ਮੈਂ ਉਹਦਾ ਜ਼ਿਕਰ ਤੁਹਾਡੇ ਨਾਲ ਕਰਦਾ। ਹੁਣ ਮੈਂ ਇੱਕ ਅੰਕੜੇ ਨੇ ਕਿ ਪੰਜਾਬ ਦੇ ਵਿੱਚ ਵੀ ਮੀਂਹ ਜ਼ਿਆਦਾ ਪਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਹਰਜੋਤ ਜੀ, ਹਿਮਾਚਲ ਪ੍ਰਦੇਸ਼ 'ਚ ਚੌਂਤੀ ਪਰਸੈਂਟ ਮੀਂਹ ਜ਼ਿਆਦਾ ਪਿਆ, ਪੰਜਾਬ 'ਚ ਚੌਵੀ ਪਰਸੈਂਟ, ਹੁਣ ਹਿਮਾਚਲ 'ਚ ਜਿੰਨਾ ਮੀਂਹ ਪੈਂਦਾ ਉਹਦਾ ਚੌਂਤੀ ਪਰਸੈਂਟ ਮੀਂਹ ਜ਼ਿਆਦਾ ਪਿਆ ਹੈ, ਤੇ ਮੰਨ ਕੇ ਚੱਲੋ ਕਿ ਉਹ ਸਾਰਾ ਪਾਣੀ ਸਾਡੇ ਡੈਮਾਂ 'ਚ ਆ ਗਿਆ। ਸਾਡੇ ਸਾਰੇ ਡੈਮ, ਪੌਂਗ ਡੈਮ ਹੋਵੇ, ਭਾਖੜਾ ਡੈਮ ਹੈ ਸਿਰਫ ਜਿਹੜਾ ਖਤਰੇ ਦਾ ਨਿਸ਼ਾਨ ਨਹੀਂ ਟੱਪਿਆ। ਔਰ ਮੈਂ ਕਈ ਮੀਡੀਆ ਵਾਲੇ ਦੇਖਦਾ ਉਹ ਵੀ ਡਰਾਈ ਜਾ ਰਹੇ ਆ। ਭਾਖੜਾ ਡੈਮ ਹਜੇ ਖਤਰੇ ਦੇ ਨਿਸ਼ਾਨ ਤੋਂ ਸੱਤ, ਅੱਠ, ਨੌ ਫੁੱਟ ਨੀਵਾਂ ਹੈ। ਹਜੇ ਵੀ ਭਾਖੜਾ ਡੈਮ ਦਾ ਪੱਧਰ ਸਤਾਰਾਂ ਸੌ ਇਕਹੱਤਰ ਫੁੱਟ ਹੈ। ਸੋ ਉਹ ਜਿਹੜਾ ਭਾਖੜਾ ਡੈਮ ਹੈ ਸਾਡਾ, ਉਹ ਅੱਸੀ ਫੁੱਟ ਤੇ ਜਾ ਕੇ ਉਹ ਸਾਡੇ ਲਈ ਚਿੰਤਾਜਨਕ ਸਥਿਤੀਆਂ ਲੈ ਕੇ ਆਉਂਦਾ ਹੈ, ਜਿਹੜਾ ਭਾਖੜਾ ਡੈਮ ਹੈ। ਸੋ ਉੱਥੇ ਜਿਹੜਾ ਪਾਣੀ ਦਾ ਪੱਧਰ ਹੈ ਹਜੇ ਉਹ ਘੱਟ ਹੈ। ਭਾਖੜੇ ਨੇ
ਭਾਖੜਾ ਡੈਮ ਦਾ ਸੋਲਾਂ ਸੌ ਅੱਸੀ ਹੈ।
ਹਾਂ ਸੋਲਾਂ ਸੌ ਅੱਸੀ ਹੈ, ਮੈਂ ਸਤਾਰਾਂ ਸੌ ਇਕਾਹਠ ਕਹਿ ਗਿਆ, ਮੈਂ ਦੇਖ ਰਿਹਾ ਸੀ, ਮਾਫੀ ਚਾਹੂੰਗਾ। ਹਜੇ ਸੋਲਾਂ ਸੌ ਇਕਹੱਤਰ ਫੁੱਟ ਹੈ ਤੇ ਸੋਲਾਂ ਸੌ ਅੱਸੀ ਫੁੱਟ ਉਹਦਾ ਖਤਰੇ ਦਾ ਨਿਸ਼ਾਨ ਹੈ।
ਜੀ। ਹੂੰ।
ਖਤਰੇ ਦੇ ਨਿਸ਼ਾਨ ਤੋਂ ਅਸੀਂ ਹੇਠਾਂ, ਔਰ ਉਹਨੂੰ ਅੱਸੀ ਤੋਂ ਵੀ ਇਕਿਆਸੀ, ਬਿਆਸੀ, ਤਿਰਾਸੀ ਤੱਕ ਵੀ ਕਈ ਵਾਰੀ ਅਸੀਂ ਪਾਣੀ ਸਟੋਰ ਕਰ ਲੈਂਦੇ ਹਾਂ।
ਜੀ।
ਹੁਣ ਡੈਮਾਂ 'ਚ ਪਾਣੀ ਵੱਧ ਗਿਆ ਕਿਉਂਕਿ ਹਿਮਾਚਲ 'ਚ ਚੌਂਤੀ ਪਰਸੈਂਟ ਵੀ ਜ਼ਿਆਦਾ ਪਿਆ, ਡੈਮਾਂ ਤੇ ਦਬਾਅ ਵੱਧ ਗਿਆ। ਅਗਰ ਡੈਮਾਂ ਤੋਂ ਪਾਣੀ ਨਾ ਛੱਡਿਆ ਜਾਂਦਾ, ਪੌਂਗ ਡੈਮ ਤੋਂ, ਰਣਜੀਤ ਸਾਗਰ ਡੈਮ ਤੋਂ, ਤੇ ਫਿਰ ਉਹ ਡੈਮ ਟੁੱਟਣ ਦੇ ਖਤਰੇ ਨੇ। ਉਧਰ ਪੰਜਾਬ ਦੇਖੋ, ਪੰਜਾਬ ਦੇ ਵਿੱਚ ਸਧਾਰਨ ਨਾਲੋਂ ਜ਼ਿਆਦਾ ਮੀਂਹ ਪੈ ਗਿਆ। ਜਿਹੜਾ ਤਰਨ ਤਾਰਨ ਜ਼ਿਲ੍ਹਾ ਹੈ ਉਹਦੇ 'ਚ ਜਿਹੜਾ ਹੁਣ ਤੱਕ ਮੀਂਹ ਹੈ ਚਾਰ ਸੌ ਅਠਾਸੀ ਮਿਲੀਮੀਟਰ ਪੈ ਗਿਆ। ਸਧਾਰਨ ਤੌਰ ਤੇ ਉੱਥੇ ਦੋ ਸੌ ਸਤਾਰਾਂ ਮਿਲੀਮੀਟਰ ਪੈਂਦਾ ਹੈ। ਇੱਕ ਸੌ ਚੌਵੀ ਪਰਸੈਂਟ ਵੱਧ ਮੀਂਹ ਪਿਆ। ਪਠਾਨਕੋਟ 'ਚ ਤੇਰਾਂ ਸੌ ਚੁਰਾਸੀ ਮਿਲੀਮੀਟਰ ਹੁਣ ਤੱਕ ਪੈ ਗਿਆ, ਸਧਾਰਨ ਤੌਰ ਤੇ ਅੱਠ ਸੌ ਪੰਦਰਾਂ ਮਿਲੀਮੀਟਰ ਪੈਂਦਾ ਹੈ। ਗੁਰਦਾਸਪੁਰ 'ਚ ਨੌ ਸੌ ਸੋਲਾਂ ਮਿਲੀਮੀਟਰ ਪੈ ਗਿਆ ਹੁਣ ਤੱਕ, ਪੈਂਦਾ ਪੰਜ ਸੌ ਤਿੰਨ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਹੈ, ਪੈਂਤੀ ਸੌ ਪੰਦਰਾਂ ਮਿਲੀਮੀਟਰ ਮੀਂਹ ਪੈ ਗਿਆ, ਸਧਾਰਨ ਤੌਰ ਤੇ ਇੱਕ ਸੌ ਨੜਿਨਵੇਂ ਪੈਂਦਾ। ਤੇ ਮੋਗਾ 'ਚ ਤਿੰਨ ਸੌ ਛਿਹੱਤਰ ਮਿਲੀਮੀਟਰ ਪੈ ਗਿਆ, ਉੱਥੇ ਦੋ ਸੌ ਉਨਤਾਲੀ ਪੈਂਦਾ। ਚਲੋ ਮੋਗਾ 'ਚ ਫਿਰ ਵੀ ਜ਼ਿਆਦਾ ਖਤਰਾ ਨਹੀਂ। ਹੁਣ ਜਦੋਂ ਮੀਂਹ ਸਾਡੇ ਇਹਨਾਂ ਜ਼ਿਲ੍ਹਿਆਂ 'ਚ ਇੰਨਾ ਜ਼ਿਆਦਾ ਪੈ ਗਿਆ, ਉਸ ਉਸ ਉਹ ਮੀਂਹ ਦਾ ਪਾਣੀ ਵੀ ਇਹਨਾਂ ਦਰਿਆਵਾਂ 'ਚ ਹੀ ਗਿਆ, ਤੇ ਉਹ ਮੀਂਹ ਦਾ ਪਾਣੀ ਪਿੰਡਾਂ 'ਚ ਵੀ ਖੜਾ ਹੋਇਆ, ਛੱਪੜ ਭਰ ਗਏ, ਡਰੇਨਾਂ ਭਰ ਗਈਆਂ, ਤੇ ਕਹਿੰਦੇ ਨੇ ਵੀ ਸਮੱਸਿਆ ਹੋਰ ਜ਼ਿਆਦਾ ਵੱਧ ਗਈ। ਹੁਣ ਇਹ ਤਾਂ ਸਾਡੇ ਜਿਹੜੀ ਅੰਕੜਿਆਂ ਦੀ ਸਥਿਤੀ ਹੈ ਹਰਜੋਤ ਜੀ ਜਿਹੜੀ ਬਣੀ ਹੈ, ਪਰ ਸਵਾਲ ਇਹ ਸਭ ਤੋਂ ਵੱਡੇ ਜਿਹੜੇ ਖੜੇ ਹੁੰਦੇ ਨੇ ਕਿ ਕੇਂਦਰ ਕਿਸਾਨਾਂ ਦੇ ਖਾਤਿਆਂ 'ਚ ਕਦੋਂ ਸਿੱਧੇ ਪੈਸੇ ਪਾਊਗਾ, ਕੀ ਭਗਵੰਤ ਸਰਕਾਰ ਪਾਊਗੀ? ਭਗਵੰਤ ਸਰਕਾਰ ਵੱਲ ਵੀ ਲੋਕਾਂ ਦੀ ਨਜ਼ਰ ਹੈ। ਹੁਣ ਦੋ ਹੀ ਸਥਿਤੀਆਂ ਨੇ। Bhagwant mann ਦੀ ਸਰਕਾਰ ਸਪਸ਼ਟਤਾ ਕਰੇ ਕਿ ਅਸੀਂ ਕਿੰਨੇ ਜੋਗੇ ਹਾਂ, ਅਸੀਂ ਕੀ ਕਰ ਸਕਦੇ ਹਾਂ, ਤੇ ਸਾਡੀ ਸਾਰੀ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਕੇ ਨਰਿੰਦਰ ਮੋਦੀ ਕੋਲੇ ਜਾਣ, ਕੇਂਦਰੀ ਮੰਤਰੀਆਂ ਕੋਲੇ ਜਾਣ, ਸੁਨੀਲ ਜਾਖੜ ਅਗਵਾਈ ਕਰਨ, ਅਸ਼ਵਨੀ ਸ਼ਰਮਾ ਅਗਵਾਈ ਕਰਨ ਔਰ gyani Harpreet singh ਅਗਵਾਈ ਕਰਨ। gyani Harpreet singh ਨਹੀਂ ਤਾਂ ਇਕੱਲੇ ਚਲੇ ਜਾਣ ਮੋਦੀ ਸਾਹਿਬ ਕੋਲੇ, ਵੱਡੇ ਲੀਡਰ ਨੇ। ਅੱਜ ਉਹ ਕਹਿਣ ਵੀ ਮੋਦੀ ਸਾਹਿਬ ਪੰਜਾਬ ਨੂੰ ਲੋੜ ਹੈ, ਪੰਜਾਹ ਹਜ਼ਾਰ ਕਰੋੜ ਸਾਡੇ ਕਿਸਾਨਾਂ ਦੇ ਖਾਤਿਆਂ 'ਚ ਪਾਓ ਤੇ ਇਹਨੂੰ ਕੌਮੀ ਵਿਪਦਾ ਐਲਾਨੋ। ਜਦੋਂ ਗੁਜਰਾਤ ਦੇ ਵਿੱਚ ਹਰਜੋਤ ਜੀ ਭੂਕੰਪ ਆਇਆ ਸੀ, ਮੈਂ ਇੱਕ ਕੌਮੀ ਚੈਨਲ 'ਚ ਕੰਮ ਕਰਦਾ ਸੀ ਉਹਨਾਂ ਦਿਨਾਂ ਦੇ ਵਿੱਚ, ਤੁਸੀਂ ਵੇਖੋ ਪੰਜਾਬ 'ਚ ਲੁਧਿਆਣਾ ਵੱਡਾ ਕੇਂਦਰੀ ਸ਼ਹਿਰ ਸੀ, ਐਸਜੀਪੀਸੀ ਨੇ ਤੁਰੰਤ ਆਪਣੀਆਂ ਟੀਮਾਂ ਭੇਜਤੀਆਂ, ਉੱਥੇ ਲੰਗਰ ਲਾ ਤੇ ਲੋਕਾਂ ਦੀ ਮਦਦ ਸ਼ੁਰੂ ਕਰਤੀ।
ਜੀ।
ਉਹ ਹੁਣ ਵੀ ਹੋ ਰਹੀ ਹੈ, ਹੁਣ ਵੀ ਐਸਜੀਪੀਸੀ ਪੰਜਾਬ 'ਚ ਕਰ ਰਹੀ ਹੈ, ਭਾਵੇਂ ਪੰਜ ਮੈਂਬਰੀ ਕਮੇਟੀ ਹੈ, ਭਾਵੇਂ ਸੁਖਬੀਰ ਬਾਦਲ ਹੈ, ਭਾਵੇਂ ਕਾਂਗਰਸੀ ਹੈ, ਇਹ ਲੰਗਰ ਪਾਣੀ ਦੇ ਰੂਪ 'ਚ ਲੋਕਾਂ ਦੀ ਮਦਦ ਕਰ ਰਹੇ ਨੇ। ਇੱਕ ਗੱਲ ਤੋਂ ਮੈਂ ਬੜਾ ਨਾਖੁਸ਼ ਹਾਂ, Bhagwant mann ਸਰਕਾਰ ਵੀ ਔਰ ਐਮਐਲਏ ਕਾਂਗਰਸ ਦੇ ਔਰ ਵਿਰੋਧੀ ਧਿਰਾਂ ਦੇ ਕਹਿੰਦੇ ਜੀ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਮਦਦ ਲਈ ਦਿੰਦੇ ਹਾਂ।
ਬਿਲਕੁਲ।
ਐਮਐਲਏ ਹੋਣ ਇੱਕ ਲੱਖ ਰੁਪਇਆ ਜਾਂ ਸਵਾ ਲੱਖ, ਡੇਢ ਲੱਖ ਦੀ ਤਨਖਾਹ ਹੋ ਜੂ ਇਹਨਾਂ ਦੀ ਜਿੰਨੀ ਵੀ ਹੈ, ਦੋ ਲੱਖ ਤਨਖਾਹ ਹੋਊਗੀ। ਇੱਕ ਸੌ ਸਤਾਰਾਂ ਐਮਐਲਏ ਨੇ, ਇੱਕ ਦੋ ਕਰੋੜ ਨਾਲ ਬਣਨਾ ਕੀ ਹੈ? ਜਦੋਂ ਐਮਐਲਏ ਚੋਣ ਲੜਦੇ ਨੇ ਨਾ ਹਰਜੋਤ ਜੀ, ਦੋ ਦੋ ਚਾਰ ਚਾਰ ਕਰੋੜ ਤਾਂ ਐਮਐਲਏ ਦੀ ਚੋਣ ਤੇ ਲਾ ਦਿੰਦੇ ਨੇ। ਹਾਲਾਂਕਿ ਉਦੋਂ ਇਹ ਸਾਰਾ ਪੈਸਾ ਕੋਲੋਂ ਤਾਂ ਨਹੀਂ ਲਾਉਂਦੇ, ਲੋਕਾਂ ਤੋਂ ਵੀ ਇਕੱਠਾ ਕਰਦੇ ਨੇ।
ਹੂੰ।
ਹੁਣ ਜਦੋਂ ਵਾਰੀ ਆਈ ਦੇਣ ਦੀ ਤੇ ਇੱਕ ਤਨਖਾਹ ਦੇਖ ਕੇ ਖਾਨਾ ਪੂਰਤੀ ਕਰਤੀ ਵੀ ਦੇਖੋ ਜੀ ਅਸੀਂ ਤਾਂ ਅਸੀਂ ਤਾਂ ਬਹੁਤ ਦਿਆਲੂ ਹਾਂ, ਅਸੀਂ ਆਪਣੀ ਇੱਕ ਮਹੀਨੇ ਦੀ ਤਨਖਾਹ ਦੇਤੀ। ਮੁੱਖ ਮੰਤਰੀ ਵੀ ਕਹਿੰਦੇ ਮੈਂ ਇੱਕ ਮਹੀਨੇ ਦੀ ਤਨਖਾਹ ਛੱਡਤੀ, ਸਪੀਕਰ ਸਾਹਿਬ ਵੀ ਕਹਿੰਦੇ, ਐਮਐਲਏ ਵੀ ਕਹਿੰਦੇ। ਇੱਕ ਮਹੀਨੇ ਦੀ ਤਨਖਾਹ ਤੁਸੀਂ ਛੱਡ ਦਿਓਗੇ ਉਹਦਾ ਫਰਕ ਨਹੀਂ ਪੈਣਾ, ਤੁਸੀਂ ਤਨਖਾਹ ਰੱਖੋ। ਸਰਕਾਰਾਂ ਦੇ ਖਾਤਿਆਂ 'ਚ ਸਾਡੇ ਟੈਕਸਾਂ ਦਾ ਬਹੁਤ ਪੈਸਾ ਹੈ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਉਹ ਕਿੱਥੇ ਹੈ? ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਤੁਰੰਤ ਉਹ ਜਾਰੀ ਕੀਤਾ ਜਾਣਾ ਚਾਹੀਦਾ ਹੈ। ਉਹਦੇ ਲਈ ਮੀਟਿੰਗਾਂ ਕਰਨ, ਲੋਕਾਂ ਨੂੰ ਮਾੜਾ ਜਿਹਾ ਪਤਾ ਲੱਗੇ ਵੀ ਹਾਂ ਕੁਝ ਕਰ ਰਹੇ ਨੇ। ਕੇਂਦਰ ਸਰਕਾਰ ਕੌਮੀ ਵਿਪਦਾ ਐਲਾਨੇ ਵੀ ਪੰਜਾਬ 'ਚ ਜੋ ਕੁਝ ਵਾਪਰਿਆ ਇਹ ਸਾਡੇ ਅੰਨ ਭੰਡਾਰ ਤੇ ਖਤਰਾ ਹੈ। ਸਾਢੇ ਕੁ ਤਿੰਨ ਲੱਖ ਏਕੜ ਦਾ ਫਸਲ ਦਾ ਖਰਾਬ ਹੋਣਾ, ਝੋਨੇ ਦਾ ਖਰਾਬ ਹੋਣਾ, ਉਹਦਾ ਉਤਪਾਦਨ ਕਿੱਡਾ ਪ੍ਰਭਾਵਿਤ ਹੋਊਗਾ ਅਗਰ ਆਉਣ ਵਾਲੇ ਦਿਨਾਂ 'ਚ। ਵੈਸੇ ਤਾਂ ਮੈਨੂੰ ਹੁਣ ਸੰਭਾਵਨਾ ਘੱਟ ਲੱਗਦੀ ਹੈ ਕਿ ਦੁਬਾਰਾ ਇਸ ਪੱਧਰ ਤੇ ਹੜ੍ਹਾਂ ਦੀ ਮਾਰ ਹੋਏਗੀ, ਉਹ ਤਾਂ ਹੀ ਸੰਭਵ ਹੈ ਅਗਰ ਬਹੁਤ ਜ਼ਿਆਦਾ ਮੀਂਹ ਪਹਾੜਾਂ 'ਚ ਪੈਂਦਾ, ਕਿਉਂਕਿ ਸਾਡੇ ਜਿਹੜੇ ਡੈਮ ਨੇ, ਤਾਜ਼ਾ ਖਬਰਾਂ ਇਹ ਨੇ, ਭਾਖੜਾ ਵੀ ਸੋਲਾਂ ਸੌ ਇਕਹੱਤਰ ਫੁੱਟ ਦੇ ਲਾਗੇ ਛਾਗੇ ਹੈ, ਪੌਂਗ ਡੈਮ, ਰਣਜੀਤ ਸਾਗਰ ਡੈਮ, ਸਾਰੇ ਡੈਮ ਨੇ ਜਿਹੜੇ ਇਹ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਨੇ ਜਾਂ ਹੇਠਾਂ ਆ ਗਏ, ਇਹ ਖਤਰੇ ਦੇ ਨਿਸ਼ਾਨ ਤੋਂ ਟੱਪ ਗਏ ਸੀ। ਸੋ ਜਿਹੜਾ ਇਹਨਾਂ ਚੋਂ ਲੱਖਾਂ ਕਿਊਸਿਕ ਪਾਣੀ ਨਿਕਲ ਗਿਆ ਉਹਨੇ ਹੜ੍ਹ ਲਿਆਂਦਾ ਤੇ ਉਹ ਲੱਖਾਂ ਕਿਊਸਿਕ ਪਾਣੀ ਨਿਕਲ ਗਿਆ।
ਹੂੰ।
ਹੁਣ ਅਗਰ ਅਗਲੇ ਇੱਕ ਦੋ ਦਿਨ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਨਹੀਂ ਪੈਂਦਾ ਤੇ ਤਦ ਤੱਕ ਜਿਹੜੇ ਹੁਣ ਹੜ੍ਹ ਆਏ ਨੇ ਇਹਨਾਂ ਪਾਣੀ ਦੀ, ਇਸ ਪਾਣੀ ਦੀ ਨਿਕਾਸੀ ਥੋੜੀ ਤੇਜ਼ ਹੋਏਗੀ ਤੇ ਪਾਣੀ ਦਾ ਦਬਾਅ ਜਿਹੜਾ ਉਹ ਘਟੇਗਾ।
ਜੀ।
ਇਹਨਾਂ ਡੈਮਾਂ ਦੇ ਵਿੱਚ ਵੀ ਜਿਹੜੀਆਂ ਸਥਿਤੀਆਂ ਹੁਣ ਬਣਦੀਆਂ ਨੇ।
ਜੀ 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 ਬਿਲਕੁਲ। ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਅੱਗੋਂ ਹੁਣ ਹੋਰ ਨੁਕਸਾਨ ਨਾ ਹੋਵੇ। ਪਰ ਡੱਲਾ ਜੀ, ਜਿਵੇਂ ਕਿ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਇਸ ਵਾਰ ਜੋ ਹੈ ਪੰਜਾਬ ਦੀਆਂ ਮੰਡੀਆਂ ਵਿੱਚ ਝੋਨੇ ਦੀ ਖਰੀਦ ਪਹਿਲਾਂ ਹੋਣੀ ਸੀ, ਪੰਦਰਾਂ ਸਤੰਬਰ ਤੋਂ ਜੋ ਹੈ ਸ਼ੁਰੂ ਹੋ ਜਾਣੀ ਸੀ, ਪਰ ਹੁਣ ਜੋ ਹਾਲਾਤ ਬਣ ਗਏ ਨੇ, ਇਸ ਸਭ ਦੇ ਵਿਚਕਾਰ ਕੀ ਪੰਜਾਬ ਸਰਕਾਰ ਦੇ ਦਖਲ ਦੀ ਲੋੜ ਨਜ਼ਰ ਆ ਰਹੀ ਹੈ ਝੋਨੇ ਦੀ ਖਰੀਦ ਦੇ ਵਿੱਚ? ਇਹ ਸਥਿਤੀਆਂ ਹੁਣ ਕਿਸ ਤਰ੍ਹਾਂ ਸਾਂਭੀਆਂ ਜਾਣਗੀਆਂ? ਝੋਨੇ ਦੀ ਖਰੀਦ ਨੂੰ ਲੈ ਕੇ ਕਾਫੀ ਮੁਸ਼ਕਲਾਂ ਜ਼ਰੂਰ ਦਿਖ ਰਹੀਆਂ ਨੇ।
ਦੇਖੋ, ਅੰਕੜੇ ਸਕਰੀਨ ਤੇ ਨੇ। ਪੰਦਰਾਂ ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਹੋਣੀ ਹੈ। ਕੇਂਦਰ ਦੇ ਫੌਰੀ ਤੌਰ ਤੇ ਦਖਲ ਦੀ ਲੋੜ ਹੈ, ਕਿਉਂਕਿ ਝੋਨੇ ਦੀ ਖਰੀਦ ਤੇ ਵੀ ਮੈਨੂੰ ਵੱਡਾ ਸੰਕਟ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਝੋਨੇ ਦੀ ਕੁਆਲਿਟੀ ਦੇ ਵੀ ਮਾਪਦੰਡ ਤੈਅ ਹੋਣੇ ਚਾਹੀਦੇ ਨੇ। ਇਹਨਾਂ ਨੂੰ ਅਸੀਂ ਇੱਕ ਇੱਕ ਪੁਆਇੰਟ ਨੂੰ ਹਰਜੋਤ ਜੀ ਸਮਝੀਏ। ਅੱਜ ਅਸੀਂ ਤੀਹ ਅਗਸਤ ਚ ਆ ਗਏ ਹਾਂ, ਕੱਲ ਮਹੀਨਾ ਖਤਮ ਹੋ ਜਾਣਾ, ਪੰਦਰਾਂ ਸਤੰਬਰ ਤੋਂ ਝੋਨੇ ਦੀ ਖਰੀਦ ਹੋਣੀ ਹੈ। ਹੁਣ ਜਿਹੜੀਆਂ ਜਿਹੜਾ ਝੋਨਾ ਡੁੱਬ ਗਿਆ ਪਾਣੀਆਂ 'ਚ, ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਦਿਨਾਂ ਤੋਂ ਝੋਨਾ ਡੁੱਬਿਆ ਹੋਇਆ, ਜਿਹੜਾ ਝੋਨਾ ਕਿਉਂਕਿ ਲਗਭਗ ਪੱਕਿਆ ਪਿਆ ਸੀ, ਪੰਦਰਾਂ ਸਤੰਬਰ ਤੋਂ ਤਾਂ ਝੋਨਾ ਮੰਡੀਆਂ 'ਚ ਆਉਣਾ ਸ਼ੁਰੂ ਹੋਣਾ ਸੀ, ਕਿਉਂਕਿ ਐਤਕੀ ਪੰਦਰਾਂ ਦਿਨ ਪਹਿਲਾਂ ਝੋਨਾ ਬੀਜਿਆ ਗਿਆ। ਇੱਕ ਅਕਤੂਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ, ਇਸ ਵਾਰ ਪੰਦਰਾਂ ਸਤੰਬਰ ਤੋਂ ਹੋਣੀ ਸੀ। ਹੁਣ ਪੰਦਰਾਂ ਸਤੰਬਰ ਤੋਂ ਪਹਿਲਾਂ ਜੋ ਮੀਂਹ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਹਜੇ ਮੌਨਸੂਨ ਖਤਮ ਨਹੀਂ ਹੋਈ। ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਸਤੰਬਰ, ਅੱਧ ਸਤੰਬਰ ਜਾਂ ਸਤੰਬਰ ਚੌਵੀ ਪੱਚੀ ਦੇ ਤੱਕ ਅਸੀਂ ਮੰਨ ਲੈਂਦੇ ਹਾਂ ਕਿ ਇਹ ਲੇਟ ਮੌਨਸੂਨ ਹੈ। ਜੂਨ ਤੋਂ ਸ਼ੁਰੂ ਹੋ ਜਾਂਦੀ ਹੈ ਪ੍ਰੀ ਮੌਨਸੂਨ, ਜੂਨ, ਜੁਲਾਈ, ਅਗਸਤ, ਸਤੰਬਰ, ਇਹ ਚਾਰ ਮਹੀਨੇ ਤਾਂ ਪੂਰੇ ਮੌਨਸੂਨ ਦੇ ਮੰਨੇ ਜਾਂਦੇ ਨੇ, ਪ੍ਰੀ ਮੌਨਸੂਨ ਤੋਂ ਲੈ ਕੇ ਲੇਟ ਮੌਨਸੂਨ ਤੱਕ। ਹੁਣ ਹਰਜੋਤ ਜੀ, ਜਿਹੜਾ ਵਿਸ਼ਾ ਹੈ ਜਿਹੜਾ ਸਾਨੂੰ ਇੱਥੇ ਸਮਝਣ ਦੀ ਲੋੜ ਹੈ, ਜਿਹੜਾ ਤਾਂ ਸਾਢੇ ਤਿੰਨ ਲੱਖ ਏਕੜ 'ਚ ਖਰਾਬ ਹੋ ਗਿਆ ਝੋਨਾ, ਉਹ ਪੰਦਰਾਂ ਸਤੰਬਰ ਨੂੰ ਮੰਡੀਆਂ 'ਚ ਕਿਵੇਂ ਆਊ? ਉਹ ਕਿਸਾਨ ਤਾਂ ਐਡੇ ਖਰਾਬ ਝੋਨੇ ਨੂੰ ਕਰਨਗੇ ਕੀ? ਝੋਨਾ ਸਰਕਾਰੀ ਤੌਰ ਤੇ ਖਰੀਦਣ ਜੋਗਾ ਰਹਿਣਾ ਨਹੀਂ। ਮੋਇਸਚਰ ਕੀ, ਉਹ ਤਾਂ ਸਾਰਾ ਹੀ ਗਿੱਲਾ, ਉਹ ਤਾਂ ਝੋਨਾ ਪਾਣੀ ਬਣ ਗਿਆ ਨਾ। ਅੱਗੇ ਕਿਸਾਨ ਕਹਿੰਦੇ ਨੇ ਵੀ ਮੀਂਹ ਪੈ ਗਿਆ ਜੀ, ਮੋਇਸਚਰ ਦਾ ਲੈਵਲ ਵੱਧ ਗਿਆ, ਸੁਕਾ ਕੇ ਵੇਚਾਂਗੇ, ਉਹ ਤਾਂ ਝੋਨਾ ਬਰਬਾਦ ਹੋ ਗਿਆ।
ਹੂੰ।
ਇੱਕ ਤਾਂ ਉਹ ਚੁਣੌਤੀ ਹੈ। ਪੂਰੇ ਪੰਜਾਬ 'ਚ ਜਿਹੜੀ ਬਾਰਿਸ਼ ਜ਼ਿਆਦਾ ਹੋਈ ਹੈ ਇਸ ਵਾਰ, ਪੰਜ ਜ਼ਿਲ੍ਹੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੇ ਕਿ ਬਹੁਤ ਜ਼ਿਆਦਾ ਮੀਂਹ ਪਿਆ, ਉੱਥੇ ਝੋਨੇ 'ਚ ਨਮੀ ਦੀ ਮਾਤਰਾ ਵਧਣ ਦਾ ਖਤਰਾ ਹੈ। ਅਗਰ ਆਉਂਦੇ ਦਿਨਾਂ ਦੇ ਵਿੱਚ ਵੀ ਮੌਸਮ ਨਮ ਰਿਹਾ, ਗਰਮੀ ਜ਼ਿਆਦਾ ਨਾ ਪਈ, ਤੇ ਉਹਦੇ ਪੱਕਣ 'ਚ ਦਿੱਕਤ ਆਏਗੀ, ਝੋਨੇ ਦਾ ਜਿਹੜਾ ਦਾਣਾ ਹੈ ਉਹ ਖਰਾਬ ਹੋ ਸਕਦਾ ਹੈ। ਸੋ ਇਸ ਵਾਰ ਜਿਹੜਾ ਪੰਜਾਬ ਦਾ ਝੋਨਾ ਹੈ ਉਹਦੀ ਕੁਆਲਿਟੀ ਤੇ ਬਹੁਤ ਵੱਡਾ ਸਵਾਲ ਖੜਾ ਹੈ। ਹੁਣ ਫੇਰ ਗੱਲ ਉੱਥੇ ਆ ਗਈ, Bhagwant mann ਹੋਣਾ ਤੇ ਆ ਗਈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆ ਗਈ ਵੀ ਕੀ ਪ੍ਰਧਾਨ ਮੰਤਰੀ ਕੋਈ ਦਖਲ ਦੇਣਗੇ?
ਝੋਨੇ ਦੀ ਖਰੀਦ ਤੇ ਵੱਡੇ ਸੰਕਟ ਖੜੇ ਹੋਣ ਦਾ ਖਤਰਾ ਹੈ। ਝੋਨੇ ਦੀ ਕੁਆਲਿਟੀ ਨੂੰ ਲੈ ਕੇ ਵੀ ਹੁਣੇ ਮਾਪਦੰਡ ਤੈਅ ਕਰਨਾ ਪਏਗਾ। ਝੋਨੇ ਦੀ ਅਸੀਂ ਖਰੀਦ ਕਿਵੇਂ ਕਰਨੀ ਆ, ਉਹਦੀ ਵਿਵਸਥਾ ਬਣਾਉਣੀ ਪਏਗੀ। ਔਰ ਪਿਛਲੀ ਵਾਰੀ ਝੋਨੇ ਦੀ ਖਰੀਦ ਦੇ ਵਿੱਚ ਬਹੁਤ ਵੱਡਾ ਸੰਕਟ ਅਸੀਂ ਵੇਖਿਆ। Bhagwant mann ਤੇ aam aadmi party ਦੀ ਸਰਕਾਰ 'ਚ ਅਸੀਂ ਲੜਾਈ ਵੀ ਵੇਖੀ, ਕੇਂਦਰ ਵਾਲੀ 'ਚ, ਬੀਜੇਪੀ ਔਰ aam aadmi party 'ਚ। ਆਪ ਵਾਲੇ ਕਹਿੰਦੇ ਬੀਜੇਪੀ ਗਲਤ ਹੈ, ਬੀਜੇਪੀ ਵਾਲੇ ਕਹਿੰਦੇ ਆਪ ਵਾਲੇ ਗਲਤ ਹੈ। ਹੁਣ ਇਸ ਵਾਰ ਕੁਦਰਤ ਤੇ ਸ਼ਿਕਾਇਤ ਕਰਨਗੇ ਵੀ ਜੋ ਕੁਝ ਹੋ ਰਿਹਾ ਜੀ ਇਹ ਕੁਦਰਤ ਕਰਕੇ ਹੈ। ਹੁਣ ਕੁਦਰਤ ਤੇ ਪਰਚਾ ਤਾਂ ਦੇਣੋਂ ਰਹੇ ਵੀ ਐਫ ਆਈ ਆਰ ਕਰਦੀ ਹੈ ਜੀ, ਜਿਵੇਂ ਪੰਜਾਬ 'ਚ ਆਮ ਤੌਰ ਤੇ ਹੁੰਦਾ ਕਿ ਜੇ ਕਿਸੇ ਦੀ ਗਲਤੀ ਆ ਭਾਈ ਇਹ ਤੇ ਪਰਚਾ ਦੇ ਦਿਓ। ਹੁਣ ਕੁਦਰਤ ਤੇ ਰੱਬ ਤੇ ਐਫ ਆਈ ਆਰ ਵੀ ਨਹੀਂ ਹੋ ਸਕਦੀ। ਇਹਦਾ ਮਤਲਬ ਹੈ ਇਹਦੀ ਜ਼ਿੰਮੇਵਾਰੀ Bhagwant mann ਨੂੰ ਚੱਕਣੀ ਪੈਣੀ ਤੇ ਕੇਂਦਰ ਸਰਕਾਰ ਨੂੰ ਚੱਕਣੀ ਪੈਣੀ। ਔਰ ਇਹਦਾ ਹੱਲ ਇੱਕੋ ਹੀ ਹੈ, ਹੁਣੇ ਮੀਟਿੰਗਾਂ ਕਰਨ ਕਿ ਅਸੀਂ ਝੋਨੇ ਦੀ ਖਰੀਦ ਦੇ ਲਈ ਕਿਸ ਤਰ੍ਹਾਂ ਦਾ ਬੰਦੋਬਸਤ ਕਰਨਾ ਹੈ। ਔਰ ਜਿਹੜੇ ਤਿੰਨ ਲੱਖ ਸਾਢੇ ਤਿੰਨ ਲੱਖ ਏਕੜ ਖਰਾਬ ਹੋਏ ਹੈ, ਜਾਂ ਸਰਕਾਰ ਕਮੇਟੀ ਬਣਾ ਕੇ ਪਛਾਣ ਕਰੇ ਕਿ ਇੱਕ ਲੱਖ ਏਕੜ ਖਰਾਬ ਹੋਇਆ, ਦੋ ਲੱਖ, ਤਿੰਨ ਲੱਖ, ਸਾਢੇ ਤਿੰਨ ਲੱਖ ਜਾਂ ਪੰਜ ਲੱਖ। ਇਹ ਹੁਣੇ ਫੌਰੀ ਤੌਰ ਤੇ ਕੰਮ ਕਰਨਾ ਪਊਗਾ, ਕਿਉਂਕਿ ਆਰਥਿਕਤਾ ਬੁਰੀ ਤਰ੍ਹਾਂ ਨਾਲ ਤਬਾਹ ਹੋਈ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਘਰ-ਬਾਰ ਉੱਜੜ ਗਏ, ਪਸ਼ੂ ਧਨ, ਬਹੁਤ ਸਾਰੇ ਲੋਕਾਂ ਦੇ ਜਿਹੜੇ ਪਸ਼ੂ ਨੇ ਉਹ ਕਿੱਲਿਆਂ ਤੇ ਬੰਨੇ ਹੀ ਰਹਿ ਗਏ ਰਾਤ ਦੇ, ਜਿਵੇਂ ਰਾਤੋਂ ਰਾਤ ਪਾਣੀ ਵੜਿਆ। ਲੋਕਾਂ ਨੂੰ ਇੰਨਾ ਮੌਕਾ ਨਹੀਂ ਲੱਗਿਆ ਕਈ ਥਾਂ ਤੇ ਕਿ ਉਹ ਆਪਣੇ ਪਸ਼ੂ ਸਾਂਭ ਲੈਣ, ਔਰ ਕਈਆਂ ਦੇ ਪਸ਼ੂ ਰੁੜ ਗਏ। ਇੱਥੋਂ ਤੱਕ ਖਬਰਾਂ ਨੇ ਕਿ ਪਸ਼ੂ ਰੁੜ ਕੇ ਪਾਕਿਸਤਾਨ ਵਾਲੇ ਪਾਸੇ ਵੀ ਚਲੇ ਗਏ। ਹੁਣ ਇਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ, ਇਹਦੇ ਤੇ ਹੁਣ ਚਾਹੀਦਾ ਸੀ ਅਰਵਿੰਦ ਕੇਜਰੀਵਾਲ ਸਾਹਿਬ, aam aadmi party ਦੇ ਸਾਰੇ ਵੱਡੇ ਲੀਡਰ ਅੱਜ Bhagwant mann ਦੀ ਕੋਠੀ ਬੈਠੇ ਹੁੰਦੇ ਕਿ ਆਪਾਂ ਵਿੱਤੀ ਮੈਨੇਜਮੈਂਟ ਕਿਵੇਂ ਕਰਨੀ ਹੈ, ਕਿਸਾਨਾਂ ਦੇ ਖਾਤਿਆਂ 'ਚ ਅਸੀਂ ਪੈਸੇ ਕਿਵੇਂ ਪਾਉਣੇ ਹੈ ਔਰ ਕੇਂਦਰ ਤੋਂ ਕਿਵੇਂ ਮੰਗ ਕਰਨੀ ਹੈ। ਸੋ ਮੈਂ ਬਾਰ-ਬਾਰ ਕਹਿੰਦਾ ਕਿ ਜਿਹੜੇ ਕਿਸਾਨਾਂ ਨੂੰ ਪਿਛਲੇ ਸਮਿਆਂ ਦੇ ਵਿੱਚ, ਜਿਨ੍ਹਾਂ ਕਿਸਾਨਾਂ ਤੋਂ ਪਿਛਲੇ ਸਮਿਆਂ 'ਚ ਝੋਨਾ ਖਰੀਦਿਆ ਗਿਆ, ਉਹ ਸਾਰਾ ਰਿਕਾਰਡ ਸਰਕਾਰ ਕੋਲੇ ਹੈ। ਜਿਹੜੇ ਹੜ੍ਹ ਪੀੜਤ ਸਾਡੇ ਹੋ ਗਏ, ਭਾਵੇਂ ਝੋਨਾ ਸੌ ਪਰਸੈਂਟ ਨੁਕਸਾਨਿਆ ਗਿਆ ਜਾਂ ਪੰਜਾਹ ਪਰਸੈਂਟ, ਹੁਣ ਇਹ ਵੇਲਾ ਹੈ ਕਿ ਸਰਕਾਰ ਜਿੰਨਾ ਪੈਸਾ ਉਹਨਾਂ ਦੇ ਖਾਤਿਆਂ 'ਚ ਝੋਨੇ ਖਰੀਦ ਦਾ ਪਿਛਲੇ ਸਾਲ ਪਾਇਆ ਸੀ ਓਨਾ ਹੀ ਪਾਵੇ, ਕਿਉਂਕਿ ਸਰਕਾਰਾਂ ਫੇਲ ਕਿਉਂ ਹੋਈਆਂ ਨੇ? ਸਰਕਾਰਾਂ ਨੇ ਵੱਡੇ ਵੱਡੇ ਸੁਪਨੇ ਵਿਖਾਏ ਕਿ ਅਸੀਂ ਫਸਲ ਬੀਮਾ ਯੋਜਨਾ ਲੈ ਕੇ ਆਏ ਹਾਂ ਜੀ। ਕੀ ਕਿਸਾਨਾਂ ਨੂੰ ਹੁਣ ਸੌ ਪਰਸੈਂਟ ਬੀਮਾ ਮਿਲੂਗਾ? ਫਸਲੀ ਬੀਮਾ ਯੋਜਨਾ ਚੰਗੀ ਤਰ੍ਹਾਂ ਲਾਗੂ ਹੀ ਨਹੀਂ, ਪੰਜਾਬ ਸਰਕਾਰ ਨੇ ਵੀ ਨਹੀਂ ਚੰਗੀ ਤਰ੍ਹਾਂ ਫਸਲ ਬੀਮਾ ਯੋਜਨਾ ਲਾਗੂ ਕੀਤੀ। ਪੰਜਾਬ ਸਰਕਾਰ ਕੋਲੇ ਵੀ ਹਜੇ ਤੱਕ ਪੰਜਾਬ ਦੀ ਜਿਹੜੀ ਖੇਤੀ ਨੀਤੀ ਹੈ ਉਹ ਬਣ ਕੇ ਬਾਹਰ ਨਹੀਂ ਆਈ, ਉਹ ਡਰਾਫਟਾਂ 'ਚ ਹੀ ਤੁਰੀ ਫਿਰਦੀ ਹੈ। ਸੋ ਇਸ ਕਰਕੇ ਇੱਕ ਤਬਾਹੀ ਤਾਂ ਹੋ ਗਈ ਜਿਹੜੀ ਕੁਦਰਤ ਨੇ ਕੁਦਰਤ ਨੇ, ਮੈਂ ਨਹੀਂ ਕਹਿੰਦਾ ਵੀ ਕੁਦਰਤ ਨੇ ਤਬਾਹੀ ਕੀਤੀ, ਇਹ ਪੋਲੀਟੀਕਲ ਗਲਤੀਆਂ ਨੇ। ਇਹ ਸਰਕਾਰਾਂ ਨੂੰ ਸਮੇਂ ਸਿਰ ਡੈਮ ਬਣਾਉਣੇ ਚਾਹੀਦੇ ਨੇ, ਵਕਤ ਰਹਿੰਦੇ ਡੈਮ ਨਵੇਂ। ਹੁਣ ਹੁਣ ਤਾਂ ਹਰਜੋਤ ਜੀ ਤੁਸੀਂ ਵੀ ਮੰਨਦੇ ਹੋ ਨਾ ਵੀ ਜੇ ਚੌਂਤੀ ਪਰਸੈਂਟ ਮੀਂਹ ਵੱਧ ਪੈ ਗਿਆ ਪਹਾੜਾਂ 'ਚ ਤੇ ਸਾਡੇ ਡੈਮ ਜੇ ਟੁੱਟ ਗਏ, ਆ ਜਿਹੜਾ ਫਲੱਡ ਗੇਟ ਟੁੱਟ ਗਏ, ਡੈਮ ਨਹੀਂ, ਚਲੋ ਮਾਫੀ ਚਾਹੂੰਗਾ, ਫਲੱਡ ਗੇਟ ਟੁੱਟ ਗਏ, ਤੇ ਜੇ ਅਗਲੇ ਸਾਲ ਪੰਜਾਹ ਪਰਸੈਂਟ ਪੈ ਗਿਆ ਤੇ ਫਿਰ ਤਾਂ ਭਾਖੜੇ ਤੇ ਵੀ ਖਤਰਾ ਖੜਾ ਹੈ।
ਬਿਲਕੁਲ। ਹੂੰ। ਬਿਲਕੁਲ।
ਜੇ ਅਸੀਂ ਇਹ ਸੋਚ ਕੇ ਬਹਿ ਗਏ ਵੀ ਨਹੀਂ ਭਵਿੱਖ 'ਚ ਕਦੀ ਇੰਨਾ ਮੀਂਹ ਆਉਣਾ ਹੀ ਨਹੀਂ, ਤੇ ਬਾਅਦ ਦੇ ਵਿੱਚ ਅਸੀਂ ਫਿਰ ਇੱਕ ਦੂਜੇ ਤੇ ਦੋਸ਼ ਦਈਏ ਵੀ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਕੀਤਾ, ਆਪ ਵਾਲਿਆਂ ਨੇ ਪ੍ਰਬੰਧ ਨਹੀਂ ਕੀਤਾ। ਮੈਂ ਲੀਡਰ ਦੇਖਦਾ, ਕਾਂਗਰਸ ਵਾਲੇ ਕਹੀ ਜਾਂਦੇ Bhagwant mann ਨੇ ਕੁਝ ਨਹੀਂ ਕੀਤਾ, Bhagwant mann ਕਹਿੰਦਾ ਕੇਂਦਰ ਵਾਲਿਆਂ ਨੇ ਕੁਝ ਨਹੀਂ ਕੀਤਾ, ਅਕਾਲੀ ਦਲ ਵਾਲੇ ਕਹਿੰਦੇ ਜੋ ਅਸੀਂ ਕਰ ਗਏ ਉਹ ਭਗਵੰਤ ਨੇ ਨਹੀਂ ਕੀਤਾ। ਇਹ ਲੀਡਰ ਸਿਰਫ ਇਸ ਗੱਲ 'ਚ ਖੁਸ਼ ਨੇ ਕਿ ਸਾਡੀ ਜ਼ਿੰਮੇਵਾਰੀ ਨਹੀਂ, ਸਾਡੀ ਸਰਕਾਰ ਵੇਲੇ ਹੜ੍ਹ ਨਹੀਂ ਆਇਆ, ਜਦ ਕਿ ਹੜ੍ਹ ਸਾਰਿਆਂ ਦੀਆਂ ਸਰਕਾਰਾਂ ਵੇਲੇ ਆਇਆ। ਬਾਦਲਾਂ ਵੇਲੇ ਵੀ ਮੈਂ ਵੇਖਿਆ ਹੜ੍ਹ ਪੰਜਾਬ 'ਚ ਨੁਕਸਾਨ ਕਰਦੇ ਰਹੇ ਨੇ, Bhagwant mann ਵੇਲੇ ਵੀ, ਕਾਂਗਰਸ ਵੇਲੇ ਵੀ, ਬੀਜੇਪੀ ਵੇਲੇ ਵੀ। ਇਹਨਾਂ ਦਾ ਹੱਲ ਇੱਕੋ ਹੀ ਹੈ ਪੋਲੀਟੀਕਲ, ਕਿ ਡੈਮ ਬਣਾਓ। ਡੈਮ ਬਣਾਉਣ ਤੇ ਪੈਸਾ ਲੱਗਣਾ ਹੈ, ਕੇਂਦਰ ਤੇ ਸੂਬੇ ਇਕੱਠੇ ਹੋ ਕੇ ਹੁਣੇ ਯੋਜਨਾ ਬਣਾ ਲੈਣ, ਭਾਖੜੇ ਦੇ ਨਾਲ ਨਾਲ ਅਸੀਂ ਇੱਕ ਨਵਾਂ ਭਾਖੜਾ ਖੜਾ ਕਰੀਏ ਜਾਂ ਅਸੀਂ ਵੀਹ ਪੱਚੀ ਛੋਟੇ ਛੋਟੇ ਭਾਖੜੇ ਡੈਮ ਬਣਾਈਏ। ਉਸ ਤੋਂ ਬਿਨਾਂ ਪੰਜਾਬ ਦੀ ਕਿਸਾਨੀ ਔਰ ਪੰਜਾਬ ਦੀ ਤਬਾਹੀ ਨੂੰ ਨਹੀਂ ਬਚਾਇਆ ਜਾ ਸਕਦਾ। ਅਸੀਂ ਅੱਜ ਇਸ ਗੱਲ ਨੂੰ ਮੰਨ ਲਈਏ ਤਾਂ ਚੰਗੇ ਰਵਾਂਗੇ, ਨਹੀਂ ਤਾਂ ਭਵਿੱਖ 'ਚ ਸਾਡੀਆਂ ਪੁਸ਼ਤਾਂ ਸਾਨੂੰ ਕੋਸਣਗੀਆਂ।
ਜੀ ਜੀ ਬਿਲਕੁਲ।
ਔਰ ਮੈਨੂੰ ਲੱਗਦਾ ਭਵਿੱਖ ਵੀ ਪੁਸ਼ਤਾਂ ਵਾਲੀ ਗੱਲ ਆਉਣੀ ਨਹੀਂ, ਅਗਲੇ ਪੰਜ ਸੱਤਾਂ ਸਾਲਾਂ ਦੇ ਵਿੱਚ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ, ਜੋ ਹਾਲਾਤ ਬਣ ਗਏ।
ਸੋ
ਹਰਜੋਤ ਜੀ।
ਜੀ ਬਿਲਕੁਲ। ਸੋ ਦੇਸ਼ ਦਾ ਅੰਨਦਾਤਾ ਕਿਸਾਨ, ਜਿਹੜਾ ਕਿ ਅਸੀਂ ਖਾਸ ਤੌਰ ਤੇ ਪੰਜਾਬ ਦੀ ਅਗਰ ਗੱਲ ਕਰਦੇ ਹਾਂ, ਖੇਤੀਬਾੜੀ ਤੇ ਆਧਾਰਿਤ ਹੀ ਹੈ ਇੱਥੇ ਦੇ ਕੰਮਕਾਰ। ਸੋ ਕਿਸਾਨਾਂ ਦੇ ਇਸ ਵੇਲੇ ਜੋ ਵੱਡਾ ਨੁਕਸਾਨ ਹੋਇਆ, ਇਸ ਵਿੱਚ ਸਿਆਸਤ ਦੀ ਨਹੀਂ ਬਲਕਿ ਜ਼ਰੂਰੀ ਹੈ ਕਿ ਜ਼ਮੀਨੀ ਤੌਰ ਤੇ ਜੋ ਹੈ ਵੇਖਿਆ ਜਾਏ ਕਿੰਨਾ ਨੁਕਸਾਨ ਹੋਇਆ ਤੇ ਕਿਵੇਂ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ। ਇਸ ਉੱਪਰ ਸਿਆਸਤ ਨਹੀਂ ਹੋਣੀ ਚਾਹੀਦੀ ਹੈ, ਜੋ ਫਿਲਹਾਲ ਅਸੀਂ ਜੋ ਹੈ ਹਮਦਰਦੀ ਦੇ ਰੂਪ ਵਿੱਚ ਸਿਆਸਤ ਹੀ ਦੇਖ ਪਾ ਰਹੇ ਹਾਂ। ਤੇ ਡੱਲਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਕਈ ਅੰਕੜੇ ਵੀ ਜੋ ਹੈ ਸਾਂਝੇ ਕੀਤੇ ਨੇ ਇਸ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ, ਔਰ ਤੁਸੀਂ ਬਹੁਤ ਚੰਗੇ ਢੰਗ ਨਾਲ ਗੱਲਾਂ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਨਾਲ ਕਿਹੜੀ ਵਿਉਂਤਬੰਦੀ ਦੇ ਨਾਲ ਅੱਗੇ ਵਧਣਾ ਚਾਹੀਦਾ ਜਿਸ ਨਾਲ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕੇ। ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਇਸ ਪ੍ਰੋਗਰਾਮ ਦੇ ਜ਼ਰੀਏ ਜੁੜਦੇ ਨੇ। ਆਪਣੇ ਕੀਮਤੀ ਸੁਝਾਅ ਵੀ ਤੁਸੀਂ ਜ਼ਰੂਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ ਔਰ ਜ਼ਰੂਰ ਸਬਸਕ੍ਰਾਈਬ ਕਰੋ Punjab Belt Channel ਨੂੰ। ਔਰ ਬਹੁਤ ਬਹੁਤ ਧੰਨਵਾਦ ਜੀ। ਇਸ ਦੇ ਨਾਲ ਹੀ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਜ਼ਰੂਰ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।